ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਡਾਇਰੈਕਟ ਡਿਸਟ੍ਰਿਕਟ ਤੋਂ ਇਸ ਸੈਗਮੈਂਟ 'ਚ ਅਸੀਂ ਤੁਹਾਡੇ ਜ਼ਿਲ੍ਹੇ ਨਾਲ ਹਰ ਜੁੜੀ ਖਬਰ ਤੁਹਾਡੇ ਤੱਕ ਪਹੁੰਚਾਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਅਹਿਮ ਤੇ ਵੱਡੀ ਖਬਰ। ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ 'ਚ ਉਮੀਦਵਾਰ ਆਪਣੇ ਐਫੀਡੇਵਿਟ ਹੁਣ ਦੇ ਸਕਣਗੇ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਨੋ ਆਬਜੈਕਸ਼ਨ ਸਰਟੀਫਿਕੇਟ ਨਾ ਮਿਲਣ ਤੇ ਉਮੀਦਵਾਰ ਹੁਣ ਐਫੀਡੇਵਿਟ ਦੇ ਸਕਦੇ ਨੇ। raja warring ਨੇ ਦਰਅਸਲ NOC ਨਾ ਦਿੱਤੇ ਜਾਣ ਦੇ ਇਲਜ਼ਾਮ ਲਗਾਏ ਸੀ ਤੇ ਇਸ ਬਾਬਤ raja warring, ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਲਿਖਿਆ ਹੈ ਤੇ ਕਾਂਗਰਸ ਕੈਂਡੀਡੇਟਸ ਨੂੰ NOC ਨਹੀਂ ਦਿੱਤੀ ਜਾ ਰਹੀ, ਇਸ ਗੱਲ ਦਾ ਜ਼ਿਕਰ ਇਸ ਚਿੱਠੀ 'ਚ raja warring ਦੇ ਵੱਲੋਂ ਕੀਤਾ ਗਿਆ ਸੀ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਵੀ ਨਾਮਜ਼ਦਗੀ ਲਗਾਤਾਰ ਜਾਰੀ ਹੈ ਤੇ ਅੱਜ ਨੋਮੀਨੇਸ਼ਨ ਦਾ ਦੂਸਰਾ ਦਿਨ ਹੈ। ਪਰ ਕਿਸ ਤਰੀਕੇ ਦੇ ਨਾਲ raja warring ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕੈਂਡੀਡੇਟ ਉਹਨਾਂ ਦੀ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ, ਜਿਸ ਸਭ ਦੇ ਚਲਦੇ ਹੁਣ ਜੋ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ NOC ਨਾ ਮਿਲਣ ਤੇ ਜੋ ਉਮੀਦਵਾਰ ਨੇ ਐਫੀਡੇਵਿਟ ਦੇ ਸਕਣਗੇ। raja warring ਨੇ NOC ਨਾ ਦਿੱਤੇ ਜਾਣ ਦੇ ਇਲਜ਼ਾਮ ਜੋ ਨੇ ਉਹ ਲਗਾਏ ਸੀ। ਪੰਚਾਇਤ ਦੀਆਂ ਜਦੋਂ ਚੋਣਾਂ ਹੋਈਆਂ ਸੀ, ਉਸ ਦੌਰਾਨ ਵੀ ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਸੀ। ਉਸ ਦੌਰਾਨ ਵੀ raja warring ਦੇ ਵੱਲੋਂ ਹੀ ਇਹ ਮਾਮਲਾ ਕਾਫੀ ਗੰਭੀਰਤਾ ਨਾਲ ਚੁੱਕਿਆ ਗਿਆ ਸੀ ਕਿ ਉਹਨਾਂ ਦੇ ਕੈਂਡੀਡੇਟਸ ਜੋ ਕਿ ਉਹਨਾਂ ਦੇ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ NOC provide ਨਹੀਂ ਕਰਵਾਈ ਜਾ ਰਹੀ। ਇਹ ਪੂਰਾ ਮਾਮਲਾ ਜੋ ਹੈ ਹਾਈ ਕੋਰਟ ਤੱਕ ਵੀ ਪਹੁੰਚਿਆ ਸੀ। ਪਰ ਹੁਣ ਇਹ ਜੋ ਚੋਣਾਂ ਨੇ ਇਹ ਹੋਣੀਆਂ ਨੇ 14 ਦਸੰਬਰ ਨੂੰ, 17 ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਏਗਾ। ਨੋਮੀਨੇਸ਼ਨ 1 ਤੋਂ ਸ਼ੁਰੂ ਹੋ ਚੁੱਕੀ ਹੈ, 1 ਤਰੀਕ ਤੋਂ, ਤੇ ਨੋਮੀਨੇਸ਼ਨ ਜੋ ਹੋ ਸਕਣਗੇ ਫਾਈਲ ਉਹ 4 ਤਰੀਕ ਤੱਕ ਹੀ ਹੋ ਸਕਣਗੇ। ਇਸ ਸਭ ਦੇ ਵਿਚਾਲੇ raja warring ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਦੇ ਕੈਂਡੀਡੇਟਸ ਨੂੰ ਜੋ ਨੋ ਆਬਜੈਕਸ਼ਨ ਸਰਟੀਫਿਕੇਟ ਸਮੇਂ ਸਿਰ ਨਹੀਂ ਦਿੱਤੇ ਜਾ ਰਹੇ। ਤੇ ਹੁਣ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, NOC ਜੇ ਕਿਸੇ ਵੀ ਕੈਂਡੀਡੇਟ ਨੂੰ ਨਹੀਂ ਮਿਲਦਾ ਤੇ ਹੁਣ ਉਹ ਆਪਣਾ ਐਫੀਡੇਵਿਟ ਜਮ੍ਹਾਂ ਕਰਵਾ ਸਕਣਗੇ। raja warring ਨੇ ਪੰਜਾਬ ਚੋਣ ਕਮਿਸ਼ਨ ਨੂੰ ਇਸ ਬਾਬਤ ਇੱਕ ਲੈਟਰ ਲਿਖੀ ਸੀ ਤੇ ਨੋਮੀਨੇਸ਼ਨ ਸ਼ੁਰੂ ਹੋਈ ਸੀ 1 ਦਸੰਬਰ ਨੂੰ, ਅੱਜ 2 ਦਸੰਬਰ ਹੈ। ਨੋਮੀਨੇਸ਼ਨ ਫਾਈਲ ਕਰਨ ਦਾ ਮੈਂ ਸਮਾਂ ਦਾ ਜ਼ਿਕਰ ਕਰਾਂ ਤੇ ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਪੂਰਾ ਸਮਾਂ ਹੈ। 4 ਤਰੀਕ ਤੱਕ ਹੀ ਨੋਮੀਨੇਸ਼ਨ ਦਾਖਲ ਕੀਤੇ ਜਾ ਸਕਣਗੇ, ਅਖੀਰਲਾ ਦਿਨ ਹੈ। 6 ਦਸੰਬਰ ਨੂੰ ਨੋਮੀਨੇਸ਼ਨ ਵਾਪਸੀ ਹੋਏਗੀ ਤੇ ਵੋਟਾਂ ਦਾ ਸਮਾਂ ਹੈ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ। ਇਹ 14 ਦਸੰਬਰ ਨੂੰ ਪੈਣਗੀਆਂ। ਜ਼ਿਲ੍ਹਾ ਪਰਿਸ਼ਦ ਦੀਆਂ 23 ਸੀਟਾਂ ਨੇ, ਬਲਾਕ ਸਮਿਤੀ ਦੀਆਂ 154 ਨੇ ਤੇ ਪੋਲਿੰਗ ਬੂਥ ਦਾ ਮੈਂ ਜ਼ਿਕਰ ਕਰਾਂ ਤੇ 19,181 ਪੋਲਿੰਗ ਬੂਥ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹਨਾਂ ਵਾਸਤੇ ਬਣਾਏ ਗਏ ਨੇ। ਸੰਵੇਦਨਸ਼ੀਲ ਇਲਾਕੇ ਨੇ 915 ਤੇ ਵੋਟਰਸ ਦਾ ਮੈਂ ਜ਼ਿਕਰ ਕਰਾਂ ਤੇ 1 ਕਰੋੜ 36 ਲੱਖ ਵੋਟਰਸ ਆਪਣੇ VOTING ਹੱਕ ਦਾ ਜੋ ਇਸਤੇਮਾਲ ਨੇ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਤੇ ਗੁਰਦੀਪ ਜੋ ਨੇ ਉਹ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਚਰਨਜੀਵ ਕੌਸ਼ਲ ਦਾ। ਚਰਨਜੀਵ, raja warring ਨੇ ਸ਼ਿਕਾਇਤ ਦਿੱਤੀ ਇਲੈਕਸ਼ਨ ਕਮਿਸ਼ਨ ਨੂੰ ਕਿ ਜੋ NOC ਜੋ ਹੈ ਉਹ ਨਹੀਂ ਪ੍ਰੋਵਾਈਡ ਕਰਵਾਈ ਜਾ ਰਹੀ, ਪਰ ਹੁਣ ਇਲੈਕਸ਼ਨ ਕਮਿਸ਼ਨ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ NOC ਜਿਨ੍ਹਾਂ ਨੂੰ ਨਹੀਂ ਮਿਲਦੀ ਤੇ ਉਹ ਹੁਣ ਐਫੀਡੇਵਿਟ ਜਮ੍ਹਾਂ ਕਰਾ ਸਕਣਗੇ।
ਤਾਂ ਬਿਲਕੁਲ ਸਰ, ਜਦੋਂ ਇਦਾਂ ਦੇ ਮਾਹੌਲ ਜਿਹੜੇ ਪੈਦਾ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਇਦਾਂ ਦੇ ਇਲਜ਼ਾਮ ਵੀ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਏ ਜਾਂਦੇ ਨੇ। ਅਗਰ ਆਪਾਂ ਗੱਲ ਕਰੀਏ ਸੰਗਰੂਰ ਦੇ, ਤਾਂ ਸੰਗਰੂਰ ਦੇ ਵਿੱਚ ਇਹ ਚੋਣਾਂ ਕਾਫੀ ਅਹਿਮ ਹੋਣ ਵਾਲੀਆਂ ਨੇ, ਕਿਉਂਕਿ ਚੋਣਾਂ ਦਾ ਐਲਾਨ ਹੋ ਗਿਆ, ਪਰ ਹਜੇ ਤੱਕ ਪਿੰਡਾਂ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸਮਿਤੀ ਦੇ ਜਿਹੜੇ ਲੋਕਾਂ ਨੇ ਖੜੇ ਹੋਣਾ ਜਾਂ ਨਾਮਜ਼ਦਗੀਆਂ ਭਰਨੀਆਂ ਨੇ, ਉਹਨਾਂ ਦੀ ਹੀ ਡਿਸੀਜਨ ਜਿਹੜਾ ਹੈਗਾ ਸਹੀ ਤਰੀਕੇ ਨਾਲ ਨਹੀਂ ਲਿਆ ਜਾ ਰਿਹਾ। ਕਿਤੇ ਨਾ ਕਿਤੇ ਭਖਵਾਂ ਮਾਹੌਲ ਜਿਹੜਾ ਹੈਗਾ ਇਹ ਬਣਿਆ ਹੋਇਆ, ਕਿਉਂਕਿ ਇਹ ਚੋਣਾਂ ਦੇ ਨਤੀਜਿਆਂ ਦਾ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਛਾਪ 2027 ਦੀਆਂ ਜਿਹੜੀਆਂ ਇਲੈਕਸ਼ਨ ਹੋਣੀਆਂ ਨੇ ਉਹਨਾਂ ਦੇ ਉੱਪਰ ਪੈਣੀ ਆ। ਇਸ ਵਕਤ ਅਸੀਂ ਐਸਡੀਐਮ ਦਫ਼ਤਰ ਸੰਗਰੂਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਅਗਰ ਜਾਣਕਾਰੀ ਦੇ ਦਈਏ ਕਿ ਕਿਤੇ ਨਾ ਕਿਤੇ ਕੱਲ ਤੋਂ ਜੋ ਅਸੀਂ ਜਾਣਕਾਰੀ ਲਈ ਆ ਕਿ ਕੱਲ ਤੋਂ ਜਿਹੜੇ ਖਾਲੀ ਫਾਰਮ ਹੈਗੇ ਨੇ ਉਹ ਤਾਂ ਜ਼ਰੂਰ ਲੋਕਾਂ ਦੇ ਵੱਲੋਂ ਲਏ ਜਾ ਰਹੇ ਨੇ, ਪਰ ਇੱਥੇ ਹਜੇ ਤੱਕ ਫਿਲਹਾਲ ਕੋਈ ਵੀ ਨੋਮੀਨੇਸ਼ਨ ਫਾਈਲ ਕਰਨ ਨਹੀਂ ਆਇਆ, ਕਿਉਂਕਿ ਇਹ ਚੋਣਾਂ ਕਿਤੇ ਨਾ ਕਿਤੇ ਆਮ ਚੋਣਾਂ ਵਰਗੀਆਂ ਨਹੀਂ ਹੋਣੀਆਂ। ਬਹੁਤ ਗੰਭੀਰਤਾ ਦੇ ਨਾਲ ਚੋਣਾਂ ਨੂੰ ਲਿਆ ਜਾ ਰਿਹਾ। ਉਹ ਹੀ ਮੈਂਬਰ ਸਿਲੈਕਟ ਕੀਤੇ ਜਾ ਰਹੇ ਨੇ ਪਿੰਡਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੀ ਛਾਪ ਜਿਹੜੀ ਹੈਗੀ ਆ ਉਹ ਵਧੀਆ ਹੋਵੇ, ਤਾਂ ਜੋ ਹਰ ਇੱਕ ਪਾਰਟੀ ਆਪਣੇ ਮੈਂਬਰ ਨੂੰ ਜਿਤਾ ਸਕੇ, ਤਾਂ ਜੋ ਆਉਣ ਵਾਲੀਆਂ 2027 ਦੀਆਂ ਵੋਟਾਂ ਨੇ ਉੱਥੇ ਵੀ ਕਿਤੇ ਨਾ ਕਿਤੇ ਇਹਦਾ ਪ੍ਰਭਾਵ ਪਾ ਸਕਣ। ਤਾਂ ਇੱਥੇ ਤੁਸੀਂ ਦਫ਼ਤਰ ਦੇਖ ਸਕਦੇ ਹੋ, ਐਸਡੀਐਮ ਦਫ਼ਤਰ ਦੇ ਵਿੱਚ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਨੋਮੀਨੇਸ਼ਨ ਫਾਈਲ ਹੋਣੀ ਆ। ਅਗਰ ਜ਼ਿਲ੍ਹਾ ਸੰਗਰੂਰ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੰਗਰੂਰ ਦੇ ਜ਼ਿਲ੍ਹਾ ਪਰਿਸ਼ਦ ਦੇ 18 ਜ਼ੋਨਾਂ ਅਤੇ 10 ਪੰਚਾਇਤ ਸਮਿਤੀਆਂ ਦੇ 162 ਜ਼ੋਨਾਂ ਦੇ ਮੈਂਬਰਾਂ ਦੇ ਲਈ ਇਹ ਚੋਣ ਜਿਹੜੀ ਆ ਹੋਵੇਗੀ। ਜ਼ਿਲ੍ਹਾ ਸੰਗਰੂਰ ਵਿੱਚ ਸਾਰੇ ਪੇਂਡੂ ਖੇਤਰਾਂ ਨੂੰ ਕਵਰ ਕਰਦੇ ਹੋਏ 790 ਬੂਥ ਜਿਹੜੇ ਹੈਗੇ ਨੇ ਸਥਾਪਿਤ ਕੀਤੇ ਗਏ ਨੇ। ਤਾਂ ਕਿਤੇ ਨਾ ਕਿਤੇ 14 ਦਸੰਬਰ ਨੂੰ ਵੋਟਾਂ ਪੈਣਗੀਆਂ, ਪਰ ਹਜੇ ਤੱਕ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਮਾਹੌਲ ਭਖਣਾ ਸ਼ੁਰੂ ਹੋਇਆ। ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕਾਂ ਦੀਆਂ ਮੀਟਿੰਗਾਂ, ਘਰਾਂ ਦੇ ਵਿੱਚ ਲੋਕਾਂ ਦੀਆਂ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਿਹੜੇ ਅਸੀਂ ਸ਼ਖਸ ਨੂੰ ਆਪਣਾ ਮੈਂਬਰ ਬਣਾਈਏ ਤਾਂ ਜੋ ਜਿਹਦੀ ਛਾਪ ਪਿੰਡ ਦੇ ਵਿੱਚ ਵਧੀਆ ਹੋਵੇ, ਜਿਹੜਾ ਜਿੱਤ ਸਕੇ, ਤੇ ਉਹੀ ਪਾਰਟੀ ਨੇ ਕਿਤੇ ਨਾ ਕਿਤੇ ਆਪਣੇ ਅਕਸ਼ ਨੂੰ ਉਸ ਮੈਂਬਰ ਨੂੰ ਦਿਖਾ ਕੇ 2027 ਦੇ ਵਿੱਚ ਵੀ ਜਿਹੜੀ ਹੈਗੀ ਆਪਣੀ ਤਾਕਤ ਜਿਹੜੀ ਹੈਗੀ ਆ ਉਹ ਦਿਖਾਉਣੀ ਆ, ਉਹ ਸ਼ੋਅ ਕਰਨੀ ਆ। ਤਾਂ ਫਿਲਹਾਲ ਜਿਹੜੀ ਆ ਤੁਹਾਨੂੰ ਤਸਵੀਰਾਂ ਸੰਗਰੂਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਜੇ 11 ਵਜੇ ਤੋਂ ਜਿਹੜੀ ਨੋਮੀਨੇਸ਼ਨ ਆ ਉਹਦਾ ਸਮਾਂ ਸ਼ੁਰੂ ਹੋਇਆ, ਪਰ ਇੱਥੇ ਹਜੇ ਤੱਕ ਜਿਹੜੀ ਆ ਕੋਈ ਕਿਸੇ ਕਿਸਮ ਦੀ ਹਲਚਲ ਨਹੀਂ ਦਿਖਾਈ ਦੇ ਰਹੀ। 3 ਜਾਂ 4 ਤਰੀਕ ਨੂੰ ਕਿਤੇ ਨਾ ਕਿਤੇ ਕੱਲ੍ਹ ਜਾਂ ਜ਼ਿਆਦਾਤਰ ਪਰਸੋਂ 4 ਤਰੀਕ ਨੂੰ ਜਾ ਕੇ ਇਹੀ ਜਗ੍ਹਾ, ਇਹੀ ਦਫ਼ਤਰ ਦੇ ਵਿੱਚ ਲੋਕਾਂ ਦੀ ਭੀੜ ਦਿਖਾਈ ਦੇਣੀ ਹੈ, ਕਿਉਂਕਿ ਆਖਰੀ ਦਿਨ ਤੱਕ ਜਾ ਕੇ, ਕਿਉਂਕਿ ਇੱਕਦਮ ਹੀ ਜਿਹੜੀਆਂ ਚੋਣਾਂ ਦਾ ਐਲਾਨ ਹੋਇਆ, ਭਾਵੇਂ ਪਹਿਲਾਂ ਪਤਾ ਸੀ ਪਰ ਤਰੀਕਾਂ ਦਾ ਐਲਾਨ ਹੁਣ ਹੋਇਆ, ਜਿਸ ਦੇ ਕਾਰਨ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਪਰਖ ਹੈਗੀ ਕਿ ਅਸੀਂ ਕਿਹਨੂੰ ਆਪਣਾ ਮੈਂਬਰ ਬਣਾਉਣਾ, ਕਿਹਨੂੰ ਅਸੀਂ ਖੜਾ ਕਰੀਏ। ਕੋਈ ਕਿਸੇ ਨੂੰ ਬੈਠਣ ਦੇ ਲਈ ਮਜਬੂਰ ਕਰ ਰਿਹਾ, ਕੋਈ ਕਹਿ ਰਿਹਾ ਕਿ ਹਾਂ ਤੁਸੀਂ ਸਾਡੇ ਵੱਲੋਂ ਖੜੇ ਹੋਵੋ। ਤਾਂ ਹਜੇ ਤੱਕ ਸੰਗਰੂਰ ਦੇ ਜ਼ਿਆਦਾਤਰ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਨੋਮੀਨੇਟ ਜਿਹੜੇ ਲੋਕ ਖੜੇ ਹੋਣਗੇ ਉਹਨਾਂ ਨੂੰ ਹੀ ਕਿਤੇ ਨਾ ਕਿਤੇ ਪਿੰਡਾਂ ਦੇ ਗਲਿਆਰਿਆਂ ਦੇ ਵਿੱਚ ਕਿਤੇ ਨਾ ਕਿਤੇ ਇਹੀ ਹਜੇ ਚਰਚਾ ਹੋ ਰਹੀ ਆ ਤੇ ਕੱਲ੍ਹ ਜਾਂ ਪਰਸੋਂ ਨੂੰ ਜਿਹੜਾ ਇਹ ਮਾਹੌਲ ਆ ਇਹ ਭਖਦਾ ਨਜ਼ਰ ਆਵੇਗਾ। ਜੀ ਸਰਬ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਜੁੜੇ ਹੋਏ ਨੇ ਫਤਿਹਗੜ੍ਹ ਸਾਹਿਬ ਤੋਂ। ਗੁਰਦੀਪ, ਇਹਨਾਂ ਇਲੈਕਸ਼ਨਸ ਦੇ ਜ਼ਰੀਏ ਜੋ ਦਿਹਾਤੀ ਪੰਜਾਬ ਹੈ ਉਸ ਦੀ ਨਬਜ਼ ਟਟੋਲੀ ਜਾਏਗੀ। 2027 ਦਾ ਕੀ ਕੁਝ ਜੋ ਹੈ ਦਿਹਾਤੀ ਪੰਜਾਬ ਉਸ ਨੂੰ ਲੈ ਕੇ ਸੋਚਦਾ ਹੈ ਤੇ ਇਲੈਕਸ਼ਨ ਕਮਿਸ਼ਨ ਦਾ ਹੁਣ ਵੱਡਾ ਫੈਸਲਾ ਕਿ ਕਿਸ ਤਰੀਕੇ ਨਾਲ ਜੇ NOC ਨਹੀਂ ਮਿਲ ਰਹੇ ਕੈਂਡੀਡੇਟਸ ਨੂੰ ਤੇ ਉਹ ਐਫੀਡੇਵਿਟ ਜਮ੍ਹਾਂ ਕਰਵਾ ਸਕਦੇ ਨੇ। ਕੀ ਕੋਈ ਕੈਂਡੀਡੇਟ ਇੱਥੇ ਪਹੁੰਚਿਆ ਹੈ ਆਪਣਾ ਨੋਮੀਨੇਸ਼ਨ ਫਾਈਲ ਕਰਨ ਦੇ ਲਈ?
ਜੀ ਬਿਲਕੁਲ ਸਰਬਜੋਤ, ਤੁਹਾਨੂੰ ਦੱਸਣਾ ਚਾਹਾਂਗੇ ਇਸੇ ਵਕਤ ਅਸੀਂ ਮੌਜੂਦ ਹਾਂ ਖੰਨਾ ਦੇ ਜਿਹੜਾ BDPO ਦਫ਼ਤਰ ਹੈ, ਜਿੱਥੋਂ ਕਿ VOTING list ਜਾਂ ਜਿਹੜੀ NOC ਵਗੈਰਾ ਜਾਰੀ ਕੀਤੀ ਜਾਣੀ ਹੈ। ਤੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ raja warring, ਉਹਨਾਂ ਵੱਲੋਂ ਇੱਕ ਚਿੱਠੀ ਜਾਰੀ ਕਰਕੇ ਕਿਹਾ ਗਿਆ ਵੀ ਸਾਨੂੰ NOC ਨਹੀਂ ਮਿਲ ਰਹੀ, ਤੇ ਖੰਨੇ 'ਚ ਵੀ ਇਹੀ ਜਿਹਾ ਕੁਝ ਦੇਖਣ ਨੂੰ ਮਿਲ ਰਿਹਾ। ਤੇ ਸਾਡੇ ਨਾਲ ਜਿਹੜੇ ਸਾਬਕਾ ਬਲਾਕ ਸਮਿਤੀ ਦੇ ਚੇਅਰਮੈਨ ਸਤਨਾਮ ਸਿੰਘ ਸੋਨੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ ਕੀ ਦਿੱਕਤਾਂ ਆ ਰਹੀਆਂ। ਸਤਨਾਮ ਜੀ, ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ?
ਕੱਲ੍ਹ ਵੀ ਅਸੀਂ ਸਾਰੀ ਦਿਹਾੜੀ ਦਫ਼ਤਰਾਂ ਦੇ ਗੇੜੇ ਕੱਢ ਕੇ ਸਾਨੂੰ ਕੋਈ ਵੋਟਰ ਸੂਚੀ ਨਹੀਂ ਦਿੱਤੀ ਜਾ ਰਹੀ। ਅੱਜ ਵੀ ਮੇਰੀ ਜਿਹੜੇ ਇਸ ਦੇ ਮਹਿਕਮੇ ਨਾਲ ਸੰਬੰਧਿਤ ਨੇ ਕੌਸ਼ਲ ਸਾਹਿਬ, ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਲਿਸਟ ਹੈ ਜਿਹੜੀ ਉਹ ਤਿਆਰ ਨਹੀਂ ਹੈਗੀ। ਤੇ ਹੁਣ BDO ਦਫ਼ਤਰ ਆਪਾਂ ਖੜ੍ਹੇ ਹਾਂ, BDO ਦਫ਼ਤਰ ਕੋਈ ਸੈਕਟਰੀ ਮੌਜੂਦ ਨਹੀਂ ਹੈਗਾ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦੇ ਰਹੇ। ਜਦੋਂ ਫੋਨ ਕਰਦੇ ਆ ਕਹਿੰਦੇ ਨੇ ਫੀਲਡ 'ਚ ਆ, ਅਸੀਂ ਬਾਹਰ ਆ। ਜਦੋਂ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਆਹ ਜਿਹੜਾ 4 ਤਰੀਕ ਤੱਕ ਹਰ ਇੱਕ ਅਫਸਰ ਨੇ ਜਿਹੜਾ ਦਫ਼ਤਰ ਮੌਜੂਦ ਰਹਿਣਾ। ਜੇ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲੂਗੀ, ਜੇ ਸਾਨੂੰ NOC ਨਹੀਂ ਮਿਲੂਗੀ ਤਾਂ ਅਸੀਂ ਫਾਰਮ ਕਿਵੇਂ ਭਰਾਂਗੇ? ਆਹ NOC ਦਾ ਪਰਫਾਰਮਾ ਜਿਹੜਾ ਉਹ ਹੁਣ ਸਾਨੂੰ ਦਿੱਤਾ ਗਿਆ, ਕੱਲ੍ਹ ਕਹਿੰਦੇ ਇਹ ਠੀਕ ਨਹੀਂ ਹੈਗਾ। ਕੱਲ੍ਹ ਅੱਜ ਹੁਣ ਇੱਥੇ ਦਫ਼ਤਰ ਪੁੱਛ ਲਓ ਵੀ ਵੋਟਰ ਸੂਚੀ ਹੈਗੀ ਆ, ਇੱਥੇ ਇੱਕ ਵੀ ਵੋਟਰ ਸੂਚੀ ਮੌਜੂਦ ਨਹੀਂ ਹੈਗੀ। ਜਦੋਂ ਸਾਡੇ ਕੋਲ ਵੋਟਰ ਸੂਚੀ ਨਹੀਂ ਹੋਊਗੀ ਤਾਂ ਅਸੀਂ ਫਾਰਮ ਕਿਵੇਂ ਭਰਾਂਗੇ? ਅੱਜ 2 ਦਿਨ ਦਾ ਸਮਾਂ, 1 ਤੇ 2 ਤਰੀਕ ਲੰਘਦੀ ਜਾ ਰਹੀ ਆ। ਕੱਲ੍ਹ ਸਾਰੀ ਦਿਹਾੜੀ ਅਸੀਂ ਸਾਰੇ ਦਫ਼ਤਰਾਂ 'ਚ ਫਿਰੇ, ਸਾਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ। ਕੱਲ੍ਹ ਕਹਿੰਦੇ ਦਫ਼ਤਰ BDO ਸਾਹਿਬ ਕਹਿੰਦੇ ਵੀ NOC ਦਾ ਤਾਂ ਪਰਫਾਰਮਾ ਹੀ ਨਹੀਂ ਆਇਆ ਹਜੇ। ਮੈਂ ਕਿਹਾ ਵੀ 1 ਤਰੀਕ ਤਾਂ ਸਾਡੇ ਪਹਿਲਾ ਦਿਨ ਤਾਂ ਲੰਘ ਗਿਆ, ਕੋਈ ਨੋਮੀਨੇਸ਼ਨ ਕੱਲ੍ਹ ਦੇ ਦਿਨ 'ਚ ਨਹੀਂ ਹੋਈ, ਅੱਜ ਦੇ ਦਿਨ ਵੀ ਨੋਮੀਨੇਸ਼ਨ ਕੋਈ ਨਹੀਂ ਹੋਣੀ। ਆਪੋਜੀਸ਼ਨ ਦੀ, ਸਰਕਾਰ ਵਾਲਿਆਂ ਦੀ ਤਾਂ ਹੋ ਸਕਦੀ ਆ, ਘਰੇ ਬੁਲਾ ਕੇ NOC ਦਿੱਤੀਆਂ ਜਾ ਰਹੀਆਂ ਨੇ, ਘਰੇ ਬੁਲਾ ਕੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾ ਰਹੀਆਂ ਨੇ। ਆਪੋਜੀਸ਼ਨ ਨੂੰ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ, ਨਾ ਕਿਸੇ ਨੂੰ NOC apply ਕੀਤੀ ਜਾ ਰਹੀ ਆ। ਇਸ ਲਈ ਇਹ ਲੋਕਤੰਤਰ ਦਾ ਘਾਣ ਹੋ ਰਿਹਾ। ਚੋਣ ਕਮਿਸ਼ਨ ਨੂੰ ਬੇਨਤੀ ਆ ਸਾਡੀ ਕਿ ਚੋਣ ਕਮਿਸ਼ਨ ਇਹੋ ਜਿਹੇ ਅਫਸਰਾਂ ਤੇ ਨੱਥ ਪਾਵੇ ਜਿਹੜੇ ਕਿ ਆਪੋਜੀਸ਼ਨ ਦੇ ਬੰਦਿਆਂ ਨੂੰ ਇਹ ਕਹਿ ਰਹੇ ਨੇ ਵੀ ਸਾਡੇ ਕੋਲ ਤਾਂ ਹਜੇ ਪਰਫਾਰਮਾ ਹੀ ਨਹੀਂ ਆਇਆ। ਕੀ ਇਹ ਇਲੈਕਸ਼ਨ ਕਮਿਸ਼ਨ ਨੇ ਆਰਡਰ ਕੀਤੇ ਨੇ ਵੀ ਵੋਟਰ ਸੂਚੀਆਂ ਤਿਆਰ ਨਹੀਂ? ਜੇ ਵੋਟਰ ਸੂਚੀਆਂ ਤਿਆਰ ਨਹੀਂ ਤਾਂ ਚੋਣ ਕਿਉਂ ਕਾਹਦੇ ਸਿਰ ਤੇ ਹੋ ਰਹੀ ਹੈ? ਤਾਂ ਚੋਣ ਕਿਵੇਂ ਹੋਊਗੀ ਜੇ ਅੱਜ 2 ਦਿਨ ਲੰਘਣ ਤੋਂ ਬਾਅਦ ਵੀ ਵੋਟਰ ਸੂਚੀ ਕੰਪਲੀਟ ਨਹੀਂ ਹੈਗੀ। ਤੁਸੀਂ ਪੁੱਛ ਲਓ ਇਹਨਾਂ ਦੇ ਅਫਸਰਾਂ ਤੋਂ, ਵੋਟਰ ਸੂਚੀ ਕਿੱਥੇ ਪਈ ਆ, ਸਾਨੂੰ ਦੱਸ ਦੇਣ, ਅਸੀਂ ਵੋਟਰ ਸੂਚੀ ਲੈ ਲਈਏ। ਪਰ ਕਹਿੰਦੇ ਵੋਟਰ ਸੂਚੀ ਹਜੇ ਤੱਕ ਤਿਆਰ ਨਹੀਂ। ਇਹ ਕਿਵੇਂ ਜਿਹੜਾ ਮੈਂ ਕਹਿੰਦਾ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ। ਅੱਜ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਬਹੁਤ ਵਿਕਾਸ ਕੀਤਾ, ਇੱਥੋਂ ਦੇ ਪੰਚਾਇਤ ਮੰਤਰੀ ਸਾਡੇ ਖੰਨੇ ਬਲਾਕ ਦੇ ਨੇ। ਆਹ ਬੀਡੀਓ ਦਫ਼ਤਰ ਦੇ ਮੁਲਾਜ਼ਮਾਂ ਤੇ ਇੰਨਾ ਸਕੰਜਾ ਕੱਸਿਆ ਹੋਇਆ ਵੀ ਕੋਈ ਵੀ ਮੁਲਾਜ਼ਮ ਦਫ਼ਤਰ ਤੇ ਮੌਜੂਦ ਨਹੀਂ। ਆਹ ਇੱਕ ਪਰਫਾਰਮਾ ਲੈ ਕੇ ਆਇਓ। ਪਰਫਾਰਮੇ ਦੇ ਵਿੱਚ ਪਟਵਾਰੀ ਨੇ NOC ਦੇਣੀ ਆ, ਸੈਕਟਰੀ ਨੇ NOC ਦੇਣੀ ਆ, ਪੰਚਾਇਤ ਅਫਸਰ ਨੇ NOC ਦੇਣੀ ਆ, ਕੋਈ ਮੁਲਾਜ਼ਮ ਦਫ਼ਤਰ 'ਚ ਮੌਜੂਦ ਨਹੀਂ।
ਐਸ ਗੱਡੀ ਚੋਂ ਐਸ
ਪਟਵਾਰੀ ਨੂੰ ਫੋਨ ਕੀਤਾ, ਪਟਵਾਰੀ ਕਹਿੰਦਾ ਜੀ ਮੈਂ ਤਾਂ ਲੁਧਿਆਣਾ 2 'ਚ ਆ। ਜੇ ਪਟਵਾਰੀ ਇੱਥੇ ਨਹੀਂ ਹੋਊਗਾ NOC ਕਿਵੇਂ ਮਿਲੂਗੀ? ਜੇ ਪਟਵਾਰੀ ਆਪਦੀ ਰਿਪੋਰਟ ਨਹੀਂ ਕਰੂਗਾ ਤਾਂ ਬੀਡੀਓ ਕਿਵੇਂ ਉਹ ਦਊਗਾ? ਬੀਡੀਓ ਸਾਹਿਬ ਨੂੰ ਪੁੱਛਦੇ ਆ, ਕਹਿੰਦੇ ਮੈਂ ਤਾਂ ਬੈਠਾ ਜੀ, ਮੁਲਾਜ਼ਮਾਂ ਦਾ ਨਹੀਂ ਪਤਾ ਕਿੱਥੇ ਨੇ, ਕਿਉਂਕਿ ਮੁਲਾਜ਼ਮਾਂ ਨੂੰ ਮੰਤਰੀ ਜੀ ਦੀ ਘੁਰਕੀ ਦਿੱਤੀ ਹੋਈ ਆ। ਮੁਲਾਜ਼ਮਾਂ ਨੂੰ ਕਿਹਾ ਗਿਆ ਵੀ ਤੁਸੀਂ ਦਫ਼ਤਰ ਨਹੀਂ ਵੜਨਾ, ਵੀ ਆਪੋਜੀਸ਼ਨ ਨੂੰ ਕਿਸੇ ਨੂੰ NOC ਨਹੀਂ ਦੇਣੀ। ਇਹ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਆ। ਇਹ ਫੇਅਰ ਐਂਡ ਫਾਈਨਲ ਇਲੈਕਸ਼ਨ ਕਰਾਓ, ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡੇ ਕਿੰਨਿਆਂ ਕੁ ਲੋਕਾਂ ਦੇ ਤੁਸੀਂ ਕੰਮ ਕੀਤੇ ਨੇ, ਕਿੰਨਾ ਕੁ ਵਿਕਾਸ ਕੀਤਾ। ਅੱਜ ਆਹ ਦਫ਼ਤਰ ਦੇ ਵਿੱਚ, ਇਹ ਦਫ਼ਤਰ ਇਹਨਾਂ ਦੇ ਨਿੱਜੀ ਦਫ਼ਤਰ ਬਣੇ ਪਏ ਨੇ। ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਗੁੰਡਾ ਤੰਤਰ ਦਾ, ਜਿਵੇਂ ਮਨੀਸ਼ ਸਿਸੋਦੀਆ ਜੀ ਨੇ ਕਿਹਾ ਸੀ ਨਾ,
ਸ਼ਾਮ ਦਾਮ।
ਸ਼ਾਮ ਦਾਮ ਦੰਡ ਭੇਦ ਲੜਾਈ ਝਗੜਾ ਜੋ ਵੀ ਹੋਇਆ ਉਹ ਕਰਾਂਗੇ, ਪਰ ਜਿਹੜਾ ਅਸੀਂ ਇਲੈਕਸ਼ਨ ਅਸੀਂ ਹੀ ਜਿੱਤਣਾ। ਜਦੋਂ ਸਾਨੂੰ NOC ਨਹੀਂ ਦੇਣੀ, ਚੁੱਲ੍ਹਾ ਟੈਕਸ ਨਹੀਂ ਦੇਣਾ, ਏਕਣ ਤਾਂ ਇਹਨੂੰ ਜਿੱਤਿਆ ਜਾ ਸਕਦਾ। ਇਲੈਕਸ਼ਨ ਦੇ ਨਾਲ ਤੁਸੀਂ ਚੋਣ ਨਹੀਂ ਕੋਈ ਜਿੱਤ ਸਕਦੇ। ਇਹ ਮੈਂ ਇਹਨਾਂ ਦੇ ਜਿਹੜੇ ਆਕਾ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ, ਲੋਕਤੰਤਰ ਦਾ ਗਲਾ ਨਾ ਘੁੱਟੋ। ਲੋਕਤੰਤਰ ਪੰਜਾਬ ਦਾ, ਦੇਸ਼ ਦਾ ਮਜ਼ਬੂਤ ਆ। ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਬੇਨਤੀ ਕਰਦੇ ਆ, ਇਹੋ ਜਿਹੇ ਅਫਸਰਾਂ ਤੇ ਨੱਥ ਪਾਓ ਜਿਹੜੇ ਅਫਸਰ ਕਹਿੰਦੇ ਨੇ ਵੀ ਹਜੇ ਸਾਡੇ ਕੋਲ ਪਰਫਾਰਮੇ ਨਹੀਂ ਆਏ, ਜਿਹੜੇ ਅਫਸਰ ਕਹਿੰਦੇ ਨੇ ਸਾਡੇ ਕੋਲੇ ਲਿਸਟਾਂ ਨਹੀਂ ਹੈਗੀਆਂ, ਵੋਟਰ ਸੂਚੀਆਂ। 2 ਦਿਨ ਲੰਘੇ ਨੇ ਅੱਜ ਨੋਮੀਨੇਸ਼ਨਾਂ ਦੇ, ਜੇ ਵੋਟਰ ਸੂਚੀਆਂ ਨਹੀਂ ਦੇਣਗੇ ਕਿਵੇਂ ਕੋਈ ਫਾਰਮ ਭਰੂਗਾ? ਦੱਸ ਦਿਓ ਮੈਨੂੰ ਕਿਵੇਂ ਕੋਈ ਫਾਰਮ ਭਰੂਗਾ?
ਜਿਵੇਂ ਹੁਣ ਕਿਹਾ ਜਾ ਰਿਹਾ ਵੀ ਐਫੀਡੇਵਿਟ ਦੇ ਨਾਲ ਵੀ ਭਰੇ ਜਾ ਸਕਦੇ ਨੇ।
ਐਫੀਡੈਵਿਟ ਦੱਸ ਦਿਓ ਕਿਹੜਾ ਐਫੀਡੈਵਿਟ ਆ, ਸਾਨੂੰ ਐਫੀਡੈਵਿਟ ਦੇ ਦੇਣ, ਅਸੀਂ ਐਫੀਡੈਵਿਟ ਭਰ ਦਿੰਦੇ ਆ। ਅਸੀਂ ਤਾਂ ਐਫੀਡੈਵਿਟ ਭਰ ਕੇ ਦੇਣ ਨੂੰ ਤਿਆਰ ਆ, ਸਾਨੂੰ ਦਵਾ ਦਿਓ ਐਫੀਡੈਵਿਟ ਇਹਨਾਂ ਤੋਂ ਵੀ ਕਿਹੜਾ ਇਹਨਾਂ ਦਾ ਐਫੀਡੈਵਿਟ ਆ ਜਿਹਦੇ ਨਾਲ ਸਾਡੇ ਫਾਰਮ ਭਰੇ ਜਾਣ। ਕਹਿੰਦੇ ਜੀ ਬੀਡੀਓ ਸਾਹਿਬ ਕਹਿੰਦੇ ਨੇ ਪਹਿਲਾਂ ਕੰਪਲੀਟ ਕਰਾ ਕੇ ਲਿਆਓ, ਮੈਂ ਤਾਂ ਤਾਂ ਉਹ ਕਰੂੰਗਾ। ਕੰਪਲੀਟ ਕਿਵੇਂ ਹੋਊਗੀ ਜਦੋਂ ਤੁਸੀਂ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦੇ ਰਹੇ, ਤੁਸੀਂ NOC ਨਹੀਂ ਦੇ ਰਹੇ, ਵੋਟਰ ਸੂਚੀ ਨਹੀਂ ਦੇ ਰਹੇ, ਅਸੀਂ ਫਾਰਮ ਕਾਹਦੇ ਨਾਲ ਕੰਪਲੀਟ ਕਰ ਲਈਏ? ਇਹ ਜਿਹੜਾ ਲੋਕਤੰਤਰ, ਇਹ ਅਫਸਰਾਂ ਨੇ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਦਾ, ਇਹੋ ਜਿਹੇ ਅਫਸਰਾਂ ਤੇ ਨੱਥ ਪਾਓ ਜਿਹੜੇ ਕਠਪੁਤਲੀ ਬਣੇ ਹੋਏ ਨੇ ਅੱਜ ਆਮ ਆਦਮੀ ਪਾਰਟੀ ਦੀ।
ਤੇ ਇਸ ਖਿਲਾਫ ਕੋਈ ਸ਼ਿਕਾਇਤ ਵਗੈਰਾ ਵੀ ਦਿੱਤੀ ਜਾਏ?
ਬਿਲਕੁਲ ਸ਼ਿਕਾਇਤ ਦਵਾਂਗੇ। ਹੁਣ ਅਸੀਂ ਐਸਡੀਐਮ ਸਾਹਿਬ ਕੋਲ ਚੱਲੇ ਆਂ, ਐਸਡੀਐਮ ਸਾਹਿਬ ਨੂੰ ਪਹਿਲਾਂ ਸ਼ਿਕਾਇਤ ਦਵਾਂਗੇ, ਨਹੀਂ ਖੰਨੇ ਦੀ ਕੱਲੀ ਕੱਲੀ ਸੜਕ ਜਾਮ ਕਰਾਂਗੇ। ਅੱਜ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਇਹ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇਕਰ ਇਹੀ ਹਾਲਾਤ ਰਹੇ ਤਾਂ ਖੰਨੇ ਦੇ ਵਿੱਚ ਜੋ ਨੁਕਸਾਨ ਯਾਤਰੀਆਂ ਦਾ ਹੋਊਗਾ, ਜੋ ਨੁਕਸਾਨ ਰਾਹੀਗੀਰਾਂ ਦਾ ਹੋਊਗਾ, ਕਿਉਂਕਿ ਮਰੀਜ਼ਾਂ ਨੇ ਵੀ ਲੰਘਣਾ, ਐਂਬੂਲੈਂਸਾਂ ਨੇ ਵੀ ਲੰਘਣਾ, ਇਹਨਾਂ ਦਾ ਤੁਸੀਂ ਜ਼ਿੰਮੇਵਾਰ ਹੋਵੋਗੇ।
ਤਾਂ ਤੁਸੀਂ ਦੇਖਿਆ ਕਾਂਗਰਸ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਗੁਰਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਕਿਸ ਤਰੀਕੇ ਦੇ ਨਾਲ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ 'ਚ ਉਮੀਦਵਾਰਾਂ ਨੂੰ NOC ਨਹੀਂ ਦਿੱਤੇ ਜਾ ਰਹੇ, ਇਹ ਪੂਰਾ ਮਾਮਲਾ ਕਾਫੀ ਜ਼ਿਆਦਾ ਗਰਮਾਇਆ ਤੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ raja warring ਦੇ ਵੱਲੋਂ ਚਿੱਠੀ ਲਿਖੀ ਗਈ ਹੈ ਤੇ ਹੁਣ ਇਲੈਕਸ਼ਨ ਕਮਿਸ਼ਨ ਨੇ ਡਿਸਾਈਡ ਕੀਤਾ ਹੈ ਕਿ ਜੋ ਵੀ ਕੈਂਡੀਡੇਟਸ ਨੇ ਆਪਣੇ ਨੋਮੀਨੇਸ਼ਨ ਪੇਪਰਸ ਫਾਈਲ ਕਰਨਾ ਚਾਹੁੰਦੇ ਨੇ ਤਾਂ ਐਫੀਡੇਵਿਟ ਦੇ ਸਕਦੇ ਨੇ, ਯਾਨੀ ਕਿ ਸੈਲਫ ਡੈਕਲੇਰੇਸ਼ਨ ਫਾਰਮ ਦੇ ਰਾਹੀਂ ਆਪਣੀ ਨਾਮਜ਼ਦਗੀ ਭਰ ਸਕਦੇ ਨੇ। ਸਾਡੇ ਨਾਲ ਬਲਤੇਜ ਪੰਨੂ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ, ਜੁੜੇ ਹੋਏ ਨੇ। ਸਰ, ਸਵਾਗਤ ਤੁਹਾਡਾ News18 Punjab ਤੇ। ਜੋ ਵਿਰੋਧੀ ਧਿਰ ਦੇ ਆਗੂ ਨੇ ਉਹ ਇਲਜ਼ਾਮ ਲਗਾ ਰਹੇ ਨੇ ਕਿ ਸਾਡੇ ਕੈਂਡੀਡੇਟਸ ਨੇ ਜੋ ਪਾਰਟੀ ਦੇ, ਉਹਨਾਂ ਨੂੰ NOC ਪ੍ਰੋਵਾਈਡ ਨਹੀਂ ਕਰਵਾਈ ਜਾ ਰਹੀ।
ਦੇਖੋ, ਉਹ ਸਿਰਫ ਮੈਂ ਸਮਝਦਾ ਕਿ ਅਜੇ ਪ੍ਰੋਸੈਸ ਸਟਾਰਟ ਹੋਇਆ ਜੀ ਕੱਲ ਦਾ, ਤੋਂ ਇਲਜ਼ਾਮ ਜਿਹੜੇ ਉਹ ਲਾਉਣੇ ਸ਼ੁਰੂ ਕਰਤੇ, ਕਿਉਂਕਿ ਉਹਨਾਂ ਨੂੰ ਇਹ ਦਿਸ ਰਿਹਾ ਜੀ ਕਿ ਜਿੱਤਣੀ ਨਹੀਂ, ਸਾਡੇ ਕੋਲ ਜਿੱਤੀ ਨਹੀਂ ਜਾਣੀ ਅਜੇ, ਕਿਉਂਕਿ ਅਜੇ ਦਿਨ ਜਿਹੜੇ ਜੀ ਉਹ ਪਏ ਨੇ। ਇੰਨੀ ਤੇਜ਼ੀ ਦੇ ਨਾਲ ਹੁਣ NOC ਜਿਹੜੀ ਹੈ ਜੀ ਉਹ ਬਣਾ ਕੇ, ਇਦਾਂ ਦਾ ਤਾਂ ਕੋਈ ਪ੍ਰੋਸੈਸ ਹੈ ਨਹੀਂਗਾ ਕਿ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਕੈਂਡੀਡੇਟ ਦੀ ਲਿਸਟ ਭੇਜਤੀ ਤੇ ਪ੍ਰਸ਼ਾਸਨ ਜਿਹੜਾ ਜੀ ਉਹ NOC ਬਣਾ ਕੇ ਘਰੇ ਦੇ ਕੇ ਆਊਗਾ। ਦੇਖੋ, ਉਹਦਾ ਇੱਕ ਪ੍ਰੋਸੈਸ ਹੈ, ਉਸ ਪ੍ਰੋਸੈਸ ਦੇ ਵਿੱਚੋਂ ਦੀ ਲੰਘਣ ਸਾਰੇ ਲੰਘ ਰਹੇ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਕਿਸੇ ਦੀ ਖਾਸ ਤੌਰ ਦੇ ਉੱਤੇ ਕੋਈ NOC ਰੋਕੀ ਜਾ ਰਹੀ ਹੈ ਜਾਂ ਇਹ ਹੁੰਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਹੁੰਦਾ ਰਿਹਾ, ਕਿਸੇ ਨੂੰ ਕਾਗਜ਼ ਚੁੱਕ ਦੋ ਜੀ, ਉਹ ਕਰ ਦੋ ਜੀ, ਆਹ ਕਰ ਦੋ।
ਬਲਤੇਜ ਜੀ, ਪਰ ਇਹ ਜੋ ਪੂਰਾ ਮਾਮਲਾ ਹੈ, ਤੁਹਾਨੂੰ ਯਾਦ ਹੋਏਗਾ ਪੰਚਾਇਤੀ ਚੋਣਾਂ ਦੇ ਦੌਰਾਨ ਵੀ ਕਾਫੀ ਜ਼ਿਆਦਾ ਭਖਿਆ ਸੀ। ਇਹ ਪੂਰਾ ਮਾਮਲਾ ਹਾਈ ਕੋਰਟ ਵੀ ਗਿਆ ਸੀ, ਪਰ ਹੁਣ ਫਿਰ ਤੋਂ ਐਲੀਗੇਸ਼ਨ ਲਗਾਏ ਨੇ ਤੇ ਜੋ raja warring ਨੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਤੇ ਹੁਣ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ ਕਿ ਜੋ ਕੈਂਡੀਡੇਟਸ ਆਪਣੀ ਨਾਮਜ਼ਦਗੀ ਭਰਨਾ ਚਾਹੁੰਦੇ ਨੇ ਉਹ ਐਫੀਡੇਵਿਟ ਦੇ ਕੇ ਵੀ ਆਪਣੀ ਨਾਮਜ਼ਦਗੀ ਹੁਣ ਭਰ ਸਕਣਗੇ।
ਦੇਖੋ, ਚਿੱਠੀ ਲਿਖਣ ਦਾ ਵੜਿੰਗ ਸਾਹਿਬ ਨੂੰ ਹੱਕ ਹੈ, ਉਹ ਇੱਕ ਪਾਰਟੀ ਦੇ ਪ੍ਰਧਾਨ ਨੇ, ਚਿੱਠੀ ਲਿਖਣ ਤੋਂ ਰੋਕਿਆ ਨਹੀਂ ਜਾ ਸਕਦਾ, ਲਿਖੀ ਜਾਣ, ਪ੍ਰੋਸੈਸ ਹੈ, ਉਹ ਆਪਣੇ ਤਰੀਕੇ ਨਾਲ ਚੱਲ ਰਿਹਾ, ਆਪਣੇ ਤਰੀਕੇ ਦੇ ਨਾਲ ਜਿਹੜਾ ਉਹ ਚੱਲੂਗਾ। ਇਸ ਤਰ੍ਹਾਂ ਨਹੀਂ ਹੈ ਕਿ ਕਿਸੇ ਦੀ ਪਿਕ ਐਂਡ ਚੂਜ਼ ਹੈ ਕੋਈ ਕਿਸੇ ਦੀ, ਇਹਨੂੰ ਦੇ ਦਿਓ ਜੀ NOC, ਇਹਨੂੰ ਨਾ ਦਿਓ, ਏਦਾਂ ਕੁਝ ਨਹੀਂ ਹੈਗਾ। ਕਿਉਂਕਿ ਤੁਹਾਨੂੰ ਵੀ ਪਤਾ ਕਿ ਚੋਣ ਕਮਿਸ਼ਨ ਨੇ ਜਿਹੜੀਆਂ ਤਰੀਕਾਂ ਉਨੀਆਂ ਕੁ ਦਿੱਤੀਆਂ, ਸਮਾਂ ਓਨਾ ਜਿਹੜਾ ਉਹ ਦਿੱਤਾ, ਰਸ਼ ਪੈ ਸਕਦਾ ਹੈ ਇਹ, ਕਿਉਂਕਿ ਬਹੁਤ ਗਰਾਊਂਡ ਲੈਵਲ ਦੇ ਉੱਤੇ ਜੁੜੀਆਂ ਹੋਈਆਂ ਇਹ ਚੋਣਾਂ ਹੁੰਦੀਆਂ ਨੇ, ਸਾਰੀਆਂ ਪਾਰਟੀਆਂ ਇੰਟਰਸਟਡ ਨੇ ਉਹਦੇ ਵਿੱਚ। ਥੋੜੀ ਜਿਹੀ ਪੇਸ਼ੈਂਸ ਜਿਹੜੀ ਜੀ ਉਹ ਰੱਖਣ ਦੀ ਜ਼ਰੂਰਤ ਹੈ। ਇੱਕਦਮ ਰਸ਼ ਪੈ ਜਾਣ ਕਰਕੇ ਹੋ ਸਕਦਾ ਕਿ ਥੋੜਾ ਡਿਲੇ ਹੋ ਜਾਏ, ਇਸ ਤਰ੍ਹਾਂ ਕੁਝ ਨਹੀਂ ਹੈ ਜੀ।
ਪੰਨੂ ਜੀ, ਕਿਉਂਕਿ ਬੀਤੇ ਕੱਲ ਤੋਂ ਨਾਮਜ਼ਦਗੀ ਦਾ ਦੌਰ ਸ਼ੁਰੂ ਹੋਇਆ, ਇੱਕ ਦਿਨ ਲੰਘ ਚੁੱਕਿਆ ਹੈ, ਜੋ ਪੂਰਾ ਟਾਈਮ ਹੈ ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਹੀ ਨੋਮੀਨੇਸ਼ਨ ਪੇਪਰਸ ਫਾਈਲ ਹੋ ਸਕਣਗੇ। ਕੱਲ ਦਾ ਦਿਨ ਲੰਘ ਗਿਆ ਹੈ। ਗਰਾਊਂਡ ਲੈਵਲ ਤੇ ਅਸੀਂ ਗੱਲਬਾਤ ਕੀਤੀ ਹੈ, ਉੱਥੇ ਜੋ ਪਹੁੰਚੇ ਹੋਏ ਲੋਕ ਨੇ ਜਿਨ੍ਹਾਂ ਦੇ ਵੱਲੋਂ ਆਪਣੀ ਨਾਮਜ਼ਦਗੀ ਭਰੇ ਜਾਣੇ, ਉਹਨਾਂ ਨੇ ਕਹਿਣਾ ਹੈ ਕਿ ਜੋ ਬੀਡੀਪੀਓ ਦੇ ਅਧਿਕਾਰੀ ਨੇ ਉਹੀ ਦਫ਼ਤਰ 'ਚ ਮੌਜੂਦ ਨਹੀਂ ਤੇ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਤੇ NOC ਕੌਣ ਪ੍ਰੋਵਾਈਡ ਕਰਵਾਏਗਾ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ ਜੀ ਕਿ ਸਪੈਸ਼ਲੀ ਤੌਰ ਤੇ। ਹੁਣ ਦੇਖੋ, ਚੋਣ ਕਮਿਸ਼ਨ ਦੇ ਉੱਤੇ ਤਾਂ ਕੰਟਰੋਲ ਸਰਕਾਰ ਦਾ ਨਹੀਂ ਨਾ ਹੈਗਾ। ਉਹ ਚੋਣ ਕਮਿਸ਼ਨ ਨੇ ਤਾਂ ਤਰੀਕਾਂ ਦਿੱਤੀਆਂ, ਉਹਨੇ ਥੋੜੀਆਂ ਦਿੱਤੀਆਂ ਇੱਕਦਮ ਜਿਹੜਾ ਜੀ, ਇਹ ਤੁਹਾਡੀ ਗੱਲ ਠੀਕ ਹੈ, ਟਾਈਮ ਜਿਹੜਾ ਬਹੁਤ ਥੋੜਾ ਮਿਲ ਰਿਹਾ, ਉਹਦੇ ਕਰਕੇ ਰਸ਼ ਪੈ ਗਿਆ ਹੋਊਗਾ ਕਿ ਤਾਂ ਕਰਕੇ ਹੋ ਰਿਹਾ, ਅਦਰਵਾਈਜ਼ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਐਵੇਂ ਮਹਿਜ਼ ਊਂ ਹੀ ਇਲਜ਼ਾਮਬਾਜ਼ੀ ਲਾਈ ਜਾਣੀ ਸਟਾਰਟਿੰਗ 'ਚ ਹੀ ਕਿ ਅੱਜ ਪ੍ਰੋਸੈਸ ਸ਼ੁਰੂ ਹੋਇਆ ਜੀ। ਉਹ ਭਰ ਤਾਂ ਲਓ ਪਹਿਲਾਂ ਜਿਹੜਾ ਮੈਦਾਨ ਦੇ ਵਿੱਚ ਤਾਂ ਆ ਜਾਓ ਜੀ।
ਚਲੋ ਪੰਨੂ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਅਰਸ਼ਦੀਪ ਸਿੰਘ ਕਲੇਰ ਵੀ ਜੁੜੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ। ਸਰ, ਸਵਾਗਤ ਤੁਹਾਡਾ News18 Punjab ਤੇ। raja warring ਨੇ ਵੀ ਇਲਜ਼ਾਮ ਲਗਾਇਆ ਕਿ NOC ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਗਰਾਊਂਡ ਲੈਵਲ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਅਧਿਕਾਰੀ ਨੇ ਉਹ ਦਫ਼ਤਰਾਂ 'ਚ ਹੀ ਬੈਠੇ ਨਹੀਂ।
ਦੇਖੋ, ਮੈਂ ਨਾ ਜੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਨਾ, ਉਹਦੇ ਤੇ ਜ਼ਿੰਮੇਵਾਰੀ ਹੁੰਦੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੀ। ਜੇ ਡੈਮੋਕ੍ਰੇਸੀ ਨੂੰ, ਜੇ ਸੰਵਿਧਾਨ ਨੂੰ ਅਸੀਂ ਉਹਨੂੰ ਉੱਚਾ ਰੱਖਣਾ ਹੈ ਨਾ, ਤਾਂ ਇਹ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਫ੍ਰੀ ਤੇ ਫੇਅਰ ਚੱਲਣਾ ਬਹੁਤ ਜ਼ਰੂਰੀ ਹੈ। ਪਰ ਮੈਂ ਪੰਨੂ ਸਾਹਿਬ ਨੂੰ ਕਰੈਕਟ ਕਰ ਦੇਣਾ ਇੱਕ ਗੱਲ ਤੇ ਜ਼ਰੂਰ ਕਿ ਜਿਹੜਾ ਇਹ ਸਟੇਟ ਇਲੈਕਸ਼ਨ ਕਮਿਸ਼ਨ ਹੈ, ਇਹ ਟੋਟਲੀ ਪੰਜਾਬ ਸਰਕਾਰ ਦਾ ਅਦਾਰਾ ਹੁੰਦਾ ਹੈ। ਜਿਹੜਾ ਸਾਡਾ ਨੈਸ਼ਨਲ ਦੂਜਾ ਕਮਿਸ਼ਨ ਹੈ, ਇਲੈਕਸ਼ਨ ਕਮਿਸ਼ਨ ਹੈ, ਜਾਂ ਜਦੋਂ ਦੂਜੀਆਂ ਚੋਣਾਂ ਹੁੰਦੀਆਂ ਚੀਫ ਇਲੈਕਟੋਰਲ ਪੰਜਾਬ ਹੈ, ਉਹ ਡਿਫਰੈਂਟ ਹੁੰਦਾ। ਇਹ ਸਟੇਟ ਇਲੈਕਸ਼ਨ ਕਮਿਸ਼ਨ ਤਾਂ ਪੰਜਾਬ ਸਰਕਾਰ ਦਾ ਇੱਕ ਅੰਗ ਹੈ, ਇੱਕ ਵਿੰਗ ਹੈ। ਔਰ ਦੂਸਰੀ ਜਿਹੜੀ ਵੱਡੀ ਗੱਲ ਹੈ, ਦੇਖੋ, ਚੁੱਲ੍ਹਾ ਟੈਕਸ ਦੀ ਰਸੀਦ ਨਾ ਦੇਣਾ, ਤੁਸੀਂ ਸਮਝ ਸਕਦੇ ਹੋ ਕਿ ਚੁੱਲ੍ਹਾ ਟੈਕਸ ਕਿੰਨਾ ਕੁ ਹੋਊਗਾ? ਹੱਦ ਤੋਂ ਹੱਦ ਨਾ ਇਹ ਕੁਛ ਰੁਪਈਏ ਹੁੰਦਾ, 25 30 ਰੁਪਈਏ, 40 ਜਾਂ 50 ਰੁਪਏ ਤੋਂ ਵੱਧ ਨਹੀਂ ਹੋ ਸਕਦਾ। 50 ਰੁਪਏ ਪਿੱਛੇ ਤੁਸੀਂ ਕਿਸੇ ਨੂੰ ਚੋਣ ਲੜਨ ਤੋਂ ਰੋਕੋ। ਔਰ ਕਾਫੀ ਦੋ ਵਾਰੀ ਰਾਜਕਮਲ ਚੌਧਰੀ ਸਾਹਿਬ ਨੂੰ ਅਸੀਂ ਕਿਹਾ ਕਿ ਇਹ ਚੀਜ਼ਾਂ ਤੇ ਗਾਈਡਲਾਈਨਸ ਜਾਰੀ ਕਰੋ, ਇਹ ਚੀਜ਼ਾਂ ਖੱਜਲ ਖੁਆਰੀ ਕਰ ਰਹੀਆਂ ਨੇ। ਮਤਲਬ ਜੇ ਕਿਸੇ ਨੇ ਚੋਣ ਲੜਨੀ ਹੈ, ਤੁਸੀਂ 25 30 ਰੁਪਏ ਪਿੱਛੇ ਤੁਸੀਂ ਉਹਨੂੰ ਚੋਣ ਲੜਨ ਤੋਂ ਰੋਕ ਰਹੇ ਹੋ। ਔਰ ਜੇ ਤੁਸੀਂ ਸਟੇਟ ਦਾ ਟੋਟਲ ਚੁੱਲ੍ਹਾ ਟੈਕਸ ਦੇਖੋਗੇ ਨਾ ਕਿ ਸਾਰੇ ਪੰਜਾਬ ਚੋਂ ਕਿੰਨਾ ਇਕੱਠਾ ਹੁੰਦਾ, ਉਹ ਵੀ ਮੈਨੂੰ ਲੱਗਦਾ ਲੱਖਾਂ 'ਚ ਮਸਾਂ ਹੀ ਹੋਣਾ ਪੰਜਾਬ ਦੇ ਵਿੱਚ ਵੀ। ਸੋ ਹੁਣ ਅੱਜ ਜਦੋਂ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ, ਰਿਟ ਦੇ ਵਿੱਚ ਅਸੀਂ ਕੋਰਟ ਨੂੰ ਇਹ ਬੇਨਤੀ ਕੀਤੀ ਕਿ ਅੱਜ ਹੀ ਸੁਣੋ, ਕਿਉਂਕਿ ਜਿਹੜੀ ਨੋਮੀਨੇਸ਼ਨ ਉਹ ਤਾਂ 1 ਤੋਂ ਲੈ ਕੇ 4 ਤਰੀਕ ਤੱਕ ਹੈ। ਔਰ ਮੈਂ ਵਿਜ਼ੂਅਲਸ ਤੁਹਾਨੂੰ ਭੇਜ ਦੇਣਾ, ਚਾਹੇ ਡੇਰਾ ਬਸੀ ਹੋਵੇ, ਉੱਥੇ ਐਨਕੇ ਸ਼ਰਮਾ ਜੀ ਸਵੇਰੇ 10 ਵਜੇ ਬੀਡੀਓ ਦੇ ਦਫ਼ਤਰ ਖੜੇ ਨੇ, ਬੀਡੀਓ ਸਾਹਿਬ ਤਾਂ ਛੱਡੋ, ਇੱਕ ਕਲਰਕ ਤੱਕ, ਇੱਕ ਚਪੜਾਸੀ ਤੱਕ ਉੱਥੇ ਹਾਜ਼ਰ ਨਹੀਂ, ਤੇ 4 ਦਿਨ ਨੋਮੀਨੇਸ਼ਨ ਹੈ, ਤੇ ਫਿਰ ਸਟੇਟ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਨਹੀਂ ਕਿ ਅਫਸਰ ਉੱਥੇ ਪਹੁੰਚਣ। ਘਨੌਰ ਤੋਂ ਸਰਬਜੀਤ ਝਿੰਜਰ ਸਾਹਿਬ ਦੀ ਮੈਂ ਵੀਡੀਓ ਤੁਹਾਨੂੰ ਭੇਜਦਾ, ਜਿਨ੍ਹਾਂ ਨੇ ਪੰਚਾਇਤ ਸਕੱਤਰ ਨੂੰ ਫੋਨ ਲਾਇਆ, ਉਹ ਸਾਰਾ ਵੀਡੀਓ ਰਿਕਾਰਡਿੰਗ ਹੈ, ਤੇ ਪੰਚਾਇਤ ਸਕੱਤਰ ਆਪ ਮੰਨ ਰਿਹਾ ਕਿ ਜੀ ਸਰਕਾਰ ਦੇ ਦਿਸ਼ਾ ਨਿਰਦੇਸ਼ ਅਸੀਂ ਨਹੀਂ ਦੇ ਸਕਦੇ ਚੁੱਲ੍ਹਾ ਸਰਟੀਫਿਕੇਟ। ਤੇ ਜਦੋਂ ਹਾਈ ਕੋਰਟ ਨੇ ਰਿਟ ਸੁਣਵਾਈ ਲਈ ਅੱਜ ਫਿਕਸ ਕਰ ਲਈ, ਤੱਤ ਪੜੱਤੀ ਦੇ ਵਿੱਚ ਕੱਲ ਦੀ ਡੇਟ ਦੀ ਇੱਕ ਨੋਟੀਫਿਕੇਸ਼ਨ ਹੁਣ ਸਾਨੂੰ ਦਿੱਤੀ ਗਈ ਹੈ ਕਿ ਜੀ ਅਸੀਂ ਤਾਂ ਆਲਰੇਡੀ ਡੀਸੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਨੇ ਕਿ ਚੁੱਲ੍ਹਾ ਟੈਕਸ ਦੀ ਕੋਈ ਲੋੜ ਨਹੀਂ, ਤੁਸੀਂ ਪਰਸਨਲ ਐਫੀਡੇਵਿਟ ਫਾਈਲ ਕਰੋ, ਐਫੀਡੇਵਿਟ ਫਾਈਲ ਕਰਕੇ ਚੋਣ ਲੜੋ। ਤਾਂ ਮੈਂ ਰਾਜਕਮਲ ਚੌਧਰੀ ਸਾਹਿਬ ਜਿਹੜੇ ਚੀਫ ਇਲੈਕਟੋਰਲ ਪੰਜਾਬ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਉਹਨਾਂ ਨੂੰ ਸਵਾਲ ਕਰਦਾ ਕਿ ਅਗਰ ਇਹ ਨੋਟੀਫਿਕੇਸ਼ਨ ਕੱਲ ਕਰਤੀ ਸੀ ਤਾਂ ਫਿਰ ਇਹ ਮੀਡੀਆ ਨੂੰ ਕਿਉਂ ਨਹੀਂ ਦਿੱਤੀ ਗਈ? ਆਪਾਂ ਤਾਂ ਛੋਟੀ ਤੋਂ ਛੋਟੀ ਖਬਰ ਮੀਡੀਆ 'ਚ ਪ੍ਰੋਮੀਨੈਂਟਲੀ ਅੱਜਕੱਲ ਚਲਾਉਂਦੀ ਹੈ ਸਰਕਾਰ। ਇਹ ਚੀਜ਼ਾਂ ਮੀਡੀਆ 'ਚ ਪ੍ਰੋਮੀਨੈਂਟਲੀ ਚਲਾਉਣੀਆਂ ਚਾਹੀਦੀਆਂ ਨੇ ਤਾਂ ਕਿ ਨੀਚੇ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਨਿਚਲੇ ਅਫਸਰ ਲੋਕਾਂ ਦੀ ਖੱਜਲ ਖੁਆਰੀ ਨਾ ਕਰਨ, ਔਰ ਜਿਹੜਾ ਇਹ ਚੋਣਾਂ ਦਾ ਪ੍ਰੋਸੈਸ ਹੈ ਅਮਨੋ ਅਮਾਨ ਦੇ ਨਾਲ ਹੋਵੇ। ਇਹ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਕਿ ਫੰਡਾਮੈਂਟਲ ਰਾਈਟਸ ਦੀ ਇਨਫਰਿੰਜਮੈਂਟ ਹੈ।
ਸੋ ਮੇਰੀ ਬੇਨਤੀ ਹੈ ਕਿ ਐਸਾ ਮੈਸੇਜ ਨਾ ਦਿਓ ਜਿਹਦੇ ਕਰਕੇ ਲੱਗੇ ਕਿ ਸਾਰਾ ਸਿਸਟਮ ਕੰਪਰੋਮਾਈਜ਼ਡ ਹੈ। ਅਗਰ ਨੋਟੀਫਿਕੇਸ਼ਨ ਤੁਸੀਂ ਕੱਲ ਦੀ ਤਰੀਕ 'ਚ ਜਾਰੀ ਕੀਤੀ ਸੀ ਤਾਂ ਮੈਨੂੰ ਦੱਸੋ ਜੀ ਉਹ ਕਿਸੇ ਅਖਬਾਰ 'ਚ ਅੱਜ ਛਪੀ? ਇਹ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਨੀਚੇ ਤਾਂ ਲੋਕਾਂ ਨੂੰ 5-5 ਰੁਪਏ ਪਿੱਛੇ ਸਰਟੀਫਿਕੇਟ ਨਹੀਂ ਮਿਲ ਰਿਹਾ। ਨਾ ਕਿਸੇ ਅਖਬਾਰ 'ਚ ਸਰਕਾਰ ਨੇ ਛਪਵਾਈ, ਨਾ ਕਿਸੇ ਮੀਡੀਆ ਅਦਾਰੇ ਨੂੰ ਭੇਜੀ। ਅੱਜ ਜਦੋਂ ਕੋਰਟ ਦੇ ਵਿੱਚ ਸਾਨੂੰ ਨੋਟੀਫਿਕੇਸ਼ਨ ਮਿਲੀ ਤਾਂ ਮੈਂ ਪਬਲਿਕ ਕੀਤੀ, ਤਾਂ ਫਿਰ ਇਹ ਕਿਤੇ ਨਾ ਕਿਤੇ ਇਹ ਕਿਉਂ ਧੋਖਾ ਕੀਤਾ ਜਾ ਰਿਹਾ ਲੋਕਾਂ ਦੇ ਨਾਲ?
ਪੰਨੂ ਜੀ।
ਦੇਖੋ, ਇਹ ਮੈਂ ਜਿਵੇਂ ਕਿਹਾ ਕਿ ਹੁੰਦਾ ਰਿਹਾ, ਇਹ ਤਾਂ ਸਾਰਾ ਕੁਝ ਉਹੀ ਦੱਸ ਰਹੇ ਨੇ। ਕਲੇਰ ਸਾਹਿਬ ਆਪ ਵੀ ਜਵਾਬ ਜਿਹੜਾ ਜੀ ਉਹ ਦੇ ਗਏ ਕਿ ਕੱਲ ਨੋਟੀਫਿਕੇਸ਼ਨ ਜਿਹੜਾ ਜੀ ਉਹ ਹੋ ਗਿਆ। ਅਖਬਾਰਾਂ ਨੇ ਪਬਲਿਸ਼ ਕਿਉਂ ਨਹੀਂ ਕੀਤੀ? ਕਿਉਂਕਿ ਅਦਰਵਾਈਜ਼ ਤਾਂ ਬਥੇਰਾ ਕੁਝ ਜਿਹੜਾ ਜੀ ਉਹ ਲੱਗ ਜਾਂਦਾ।
ਨਹੀਂ ਬਲਤੇਜ ਜੀ, ਜੇ ਨੋਟੀਫਿਕੇਸ਼ਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਆ ਕੱਲ ਨੋਟੀਫਿਕੇਸ਼ਨ ਪੂਰੇ ਡੀਸੀਸ ਨੂੰ ਚਲਾ ਗਿਆ ਸੀ?
ਉਹ ਗਿਆ ਹੋਇਆ ਜੀ, ਬਿਲਕੁਲ ਗਿਆ ਹੋਇਆ। ਉਹ ਤਾਂ ਆਪ ਹੀ ਜਵਾਬ ਜਿਹੜਾ ਜੀ ਉਹ ਕਲੇਰ ਸਾਹਿਬ ਦੇ ਰਹੇ ਨੇ।
ਨਹੀਂ
ਮੇਰਾ ਖਿਆਲ ਉਸ ਤੋਂ ਬਾਅਦ ਤਾਂ ਕੋਈ ਇਸ਼ੂ ਹੀ ਨਹੀਂ ਰਹਿ ਜਾਂਦਾ ਇਹਦੇ ਉੱਤੇ।
ਜੀ, ਨਹੀਂ ਤੇ ਉਸ ਬਾਰੇ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ?
ਜੇ ਜਿੱਥੋਂ ਤੱਕ ਗੱਲ ਹੈ, ਇਹ ਕਲੇਰ ਸਾਹਿਬ ਵੀ ਜਾਣਦੇ ਨੇ, ਸਾਰੀਆਂ ਪਾਰਟੀਆਂ ਨੇ ਲੜਨੀ ਹੈ ਇਹ ਜਿਹੜੀਆਂ ਚੋਣਾਂ।
ਹੂੰ ਹੂੰ
ਇਹਦੇ ਵਿੱਚ ਆਮ ਬੰਦਾ ਜਿਹੜਾ ਜੀ ਉਹ ਜੁੜਿਆ ਹੋਇਆ ਜੀ, ਹਰੇਕ ਬੰਦਾ ਉਹ ਲੜਨਾ ਵੀ ਚਾਹੁੰਦੀਆਂ ਨੇ ਸਾਰੀਆਂ ਪਾਰਟੀਆਂ, ਉਹਨਾਂ ਨੂੰ ਹੱਕ ਵੀ ਹੈ ਸੰਵਿਧਾਨਕ।
ਹੂੰ ਹੂੰ
ਇਸ ਕਰਕੇ ਇੱਕਦਮ ਜਿਹੜਾ ਜੀ ਉਹ ਰਸ਼ ਪੈ ਗਿਆ।
ਹੂੰ ਹੂੰ
ਇਉਂ ਨਹੀਂ ਹੈ ਕਲੇਰ ਸਾਹਿਬ ਕਿ ਅੱਜ ਇਹ ਹੋ ਗਿਆ ਕਿ ਇੰਨਾ ਇੰਨਾ ਸਮਾਂ ਜਿਹੜਾ ਉਹ ਦਿੱਤਾ ਜੀ, ਇੰਨਾ ਹੀ ਕਿਉਂ ਦਿੱਤਾ, ਆਹ ਕਿਉਂ ਹੋਇਆ, ਇੰਨੇ ਦਿਨ ਕਿਉਂ ਹੋਏ।
ਹੂੰ ਹੂੰ
ਮੇਰਾ ਖਿਆਲ ਸਟਾਰਟਿੰਗ ਦੇ ਵਿੱਚ ਹੀ ਜਿਹੜੇ ਜੀ ਉਹ ਇਲਜ਼ਾਮ ਲਾਉਣੇ ਸ਼ੁਰੂ ਕਰਦੇ ਨੇ, ਇਹ ਤਾਂ ਇਹੀ ਹੈ ਕਿ ਵੀ ਉਹ ਲੱਗਦਾ ਕੋਈ ਜਿੱਤੀਆਂ ਤਾਂ ਜਾਣੀਆਂ ਨਹੀਂ, ਚਲੋ ਸ਼ੁਰੂ ਤੋਂ ਹੀ ਜਿਹੜਾ ਜੀ ਉਹ ਕਰ ਦਿਓ।
ਹੂੰ
ਇਸ ਕਰਕੇ ਚੁੱਲ੍ਹਾ ਟੈਕਸ ਵਾਲੀ ਜਿਹੜੀ ਗੱਲ ਸੀ ਜੀ ਉਹ ਕਲੀਅਰ ਹੋ ਗਈ ਹੋਈ ਹੈ, ਕਲੇਰ ਸਾਹਿਬ ਆਪ ਹੀ ਕਰ ਰਹੇ ਨੇ।
ਹੂੰ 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 ਚਲੋ ਪੰਨੂ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਕਲੇਰ ਜੀ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਸੁਖਵਿੰਦਰ ਕੋਟਲੀ ਜੁੜੇ ਹੋਏ ਨੇ, ਵਿਧਾਇਕ ਨੇ ਕਾਂਗਰਸ ਦੇ। ਸਰ, ਸਵਾਗਤ ਤੁਹਾਡਾ News18 Punjab ਤੇ। ਨੋਮੀਨੇਸ਼ਨ ਫਾਈਲ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ, ਪਰ ਐਲੀਗੇਸ਼ਨਸ ਲੱਗ ਰਹੇ ਨੇ ਕਿ NOC ਪ੍ਰੋਵਾਈਡ ਨਹੀਂ ਕਰਵਾਈ ਜਾ ਰਹੀ। ਜੀ ਸੁਖਵਿੰਦਰ ਜੀ, ਸੁਖਵਿੰਦਰ ਜੀ, ਤੁਸੀਂ ਮੈਨੂੰ ਸੁਣ ਪਾ ਰਹੇ ਹੋ ਜੀ? ਚਲੋ ਕਲੇਰ ਜੀ, ਮੈਂ ਤੁਹਾਡੇ ਕੋਲ ਆਨੀ ਹਾਂ। ਉਹ ਕਹਿ ਰਹੇ ਕਿ ਕੱਲ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ, ਡਿਪਟੀ ਕਮਿਸ਼ਨਰਸ ਨੂੰ ਵੀ ਇਹ ਹੁਕਮ ਜਾਰੀ ਕਰ ਦਿੱਤੇ ਗਏ ਸੀ।
ਮੈਂ ਫਿਰ ਦੁਬਾਰਾ ਬੇਨਤੀ ਕਰਦਾ ਜੀ ਕਿ ਕਿਸੇ ਡਿਪਟੀ ਕਮਿਸ਼ਨਰ ਨੂੰ ਇਹ ਨੋਟੀਫਿਕੇਸ਼ਨ ਨਹੀਂ ਪਹੁੰਚਿਆ। ਇਹ ਸਿਰਫ ਤੇ ਸਿਰਫ ਅੱਜ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦੀ ਮੈਂਸ਼ਨਿੰਗ ਤੋਂ ਬਾਅਦ, ਜਦੋਂ ਰਿਟ ਪਟੀਸ਼ਨ ਸੁਣਵਾਈ ਲਈ ਫਿਕਸ ਕਰ ਲਈ, ਆਲਰੇਡੀ ਬੈਂਚ ਐਲੋਕੇਟ ਹੋ ਗਿਆ ਤੇ ਉਹ ਰਿਟ ਪਟੀਸ਼ਨ ਹੁਣ ਥੋੜੀ ਦੇਰ ਲਈ ਸੁਣਵਾਈ ਤੇ ਆਉਣੀ ਹੈ, ਤਾਂ ਇਹਦੀ ਇੱਕ ਕਾਪੀ ਸਾਨੂੰ ਭੇਜੀ ਗਈ ਹੈ ਕਿ ਦੇਖੋ ਜੀ ਤੁਸੀਂ ਰਿਟ ਪਟੀਸ਼ਨ ਪਾਈ, ਇਸ ਦਾ ਨੋਟੀਫਿਕੇਸ਼ਨ ਕੀਤਾ ਹੋਇਆ। ਸੋ ਮੇਰੀ ਬੇਨਤੀ ਹੈ, ਦੇਖੋ ਸਾਰੇ ਸਤਿਕਾਰਯੋਗ ਨੇ, ਸਾਡਾ ਪਰਪਸ ਹੈ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਨੂੰ ਅਸੀਂ ਬਹਾਲ ਰੱਖੀਏ। ਚੋਣਾਂ ਲੜਨੀਆਂ, ਫੈਸਲਾ ਲੋਕਾਂ ਨੇ ਕਰਨਾ, ਜਿੱਤਣਾ ਹਾਰਨਾ ਇਹ ਸਭ ਜਨਤਾ ਦਾ ਫੈਸਲਾ, ਇਹ ਲੋਕਾਂ ਨੇ ਦੇਖਣਾ ਉਹਨਾਂ ਨੇ ਕਿਹਨੂੰ ਚੁਣਨਾ, ਪਰ ਘੱਟੋ ਘੱਟ ਸਟੇਟ ਇਲੈਕਸ਼ਨ ਕਮਿਸ਼ਨ ਇੱਕ ਸੁਖਾਵਾਂ ਮਾਹੌਲ ਦੇਵੇ। ਇਹ ਸਾਰਾ ਕੁਝ ਸਾਹਮਣੇ ਹੈ ਲੋਕਾਂ ਦੇ। ਕੀ ਪਿਛਲੀ ਇਲੈਕਸ਼ਨ ਦੇ ਵਿੱਚ ਜਦੋਂ ਪੰਚਾਇਤਾਂ ਦੀਆਂ ਹੋਈਆਂ ਕਿ ਨਹੀਂ ਉਸ ਸਮੇਂ ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਿਆ, ਕਿੰਨੀਆਂ ਰਿਟਾਂ ਫਾਈਲ ਹੋਈਆਂ, ਕਿੰਨੇ ਕਾਗਜ਼ ਪਾੜੇ ਗਏ, ਉਹ ਸਾਰਾ ਕੁਝ ਮੀਡੀਆ ਤੇ ਵੀ ਚੱਲਿਆ, ਲੋਕਾਂ ਦੇ ਸਾਹਮਣੇ ਹੈ।
ਹੁਣ ਇਲੈਕਸ਼ਨ ਦੇ ਵਿੱਚ ਜੋ ਕੁਝ ਹੋਇਆ, ਕਿਸ ਤਰੀਕੇ ਇਲੈਕਸ਼ਨ ਕਮਿਸ਼ਨ ਨੂੰ ਅਫਸਰ ਸਸਪੈਂਡ ਕਰਨੇ ਪਏ, ਬਦਲੀਆਂ ਕਰਨੀਆਂ ਪਈਆਂ, ਸਭ ਦੇ ਸਾਹਮਣੇ। ਸੋ ਇਲੈਕਸ਼ਨ ਕਮਿਸ਼ਨ ਦੇ ਉੱਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਚੋਣਾਂ ਨੂੰ ਅਮਨ ਅਮਾਨ ਦੇ ਨਾਲ ਕਰਾਉਣ ਦੀਆਂ। ਸੋ ਮੇਰੀ ਰਾਜ ਕਰ ਰਹੀ ਧਿਰ ਨੂੰ ਬੇਨਤੀ ਹੈ ਕਿ ਹਾਲੇ ਤਾਂ ਸ਼ੁਰੂ ਹੋਇਆ ਪ੍ਰੋਸੈਸ। ਸੋ ਲੋਕਾਂ ਦੇ ਵਿੱਚ ਜਿਹੜੀ ਬੇਵਿਸ਼ਵਾਸੀ ਹੈ, ਇਹ ਬੇਵਿਸ਼ਵਾਸੀ ਨੂੰ ਕਿਸੇ ਤਰੀਕੇ ਖਤਮ ਕਰਨਾ ਇਹ ਸਟੇਟ ਗਵਰਨਮੈਂਟ ਦੀ ਤੇ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ। ਅਫਸਰਾਂ ਨੂੰ ਸਖਤ ਹਦਾਇਤਾਂ ਹੋਣ। ਕਿਉਂ ਨਹੀਂ ਜੀ, ਜੇ 4 ਦਿਨ ਨੋਮੀਨੇਸ਼ਨ ਦੇ ਤੁਸੀਂ ਦਿੱਤੇ ਨੇ ਤਾਂ ਜਿਹੜੇ ਅਫਸਰ ਨੇ, ਬੀਡੀਓ ਨੇ, ਉਹ ਕਿਉਂ ਨਹੀਂ ਆਪਣੇ ਦਫ਼ਤਰਾਂ 'ਚ ਬੈਠ ਰਹੇ ਜੀ? ਮੈਂ ਤਾਂ ਕਹਿਣਾ ਮੈਂ ਵਿਜ਼ੂਅਲ ਹੁਣੀ ਭੇਜਦਾ ਤੁਸੀਂ। ਇਸ ਤੋਂ ਬਾਅਦ ਮੈਂ News18 ਨੂੰ ਇੱਕ ਹੋਰ ਵਿਜ਼ੂਅਲ ਭੇਜ ਰਿਹਾ, ਜਿੱਥੇ ਸਵੇਰੇ ਡੇਰਾ ਬਸੀ 'ਚ ਕੋਈ ਮੁਲਾਜ਼ਮ ਹਾਜ਼ਰ ਨਹੀਂ, ਕੋਈ ਕਲਰਕ ਤੱਕ ਨਹੀਂ, ਪਾਣੀ ਪਿਲਾਉਣ ਵਾਲਾ ਨਹੀਂ। ਤੇ ਘਨੌਰ ਦੇ ਵਿੱਚ ਜਦੋਂ ਝਿੰਜਰ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਗੱਲ ਕਰ ਰਹੇ ਨੇ ਪੰਚਾਇਤ ਸਕੱਤਰ ਨਾਲ, ਉਹ ਫੋਨ ਤੇ ਮੰਨਦੇ ਆ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ ਅਸੀਂ ਨਹੀਂ ਦਿੰਦੇ, ਮੈਂ ਵਿਜ਼ੂਅਲ ਪ੍ਰੋਵਾਈਡ ਕਰਾ ਦਿੰਦਾ। ਸੋ ਇਹ ਕਿਉਂ ਹੋ ਰਿਹਾ? ਇਹ ਸਰਕਾਰ ਦੇਖੇ ਔਰ ਸਰਕਾਰ ਇਹਦੇ ਤੇ ਸਖਤੀ ਕਰੇ, ਹੋਰ ਦਿਸ਼ਾ ਨਿਰਦੇਸ਼ ਜਾਰੀ ਕਰੇ ਕਿ ਇਹ ਜਿਹੀਆਂ ਚੀਜ਼ਾਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਅਰਸ਼ਦੀਪ ਸਿੰਘ ਕਲੇਰ, ਸ਼੍ਰੋਮਣੀ ਅਕਾਲੀ ਦਲ ਚੀਫ ਸਪੋਕਸਪਰਸਨ ਸਾਡੇ ਨਾਲ ਜੁੜੇ। ਦੂਸਰੇ ਪਾਸੇ ਬਲਤੇਜ ਪੰਨੂ, ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ। ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਕਿਸ ਤਰੀਕੇ ਨਾਲ ਬਲਤੇਜ ਪੰਨੂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਕੱਲ NOC ਤੇ ਜੋ ਹੈ ਉਹ ਉਸ ਦੀ ਥਾਂ ਤੇ ਅਸੀਂ ਕਿਹਾ ਸੀ ਕਿ ਨੋਟੀਫਿਕੇਸ਼ਨ ਡਿਪਟੀ ਕਮਿਸ਼ਨਰ ਜਾਰੀ ਕਰ ਦਿੱਤੇ ਸੀ, ਪਰ ਉਹ ਪਬਲਿਸ਼ ਨਹੀਂ ਹੋਇਆ। ਤੇ ਸਾਡੇ ਨਾਲ ਸੁਖਵਿੰਦਰ ਕੋਟਲੀ ਜੁੜੇ ਹੋਏ ਨੇ, ਵਿਧਾਇਕ ਨੇ ਕਾਂਗਰਸ ਪਾਰਟੀ ਦੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। ਇਹ ਐਲੀਗੇਸ਼ਨਸ ਲੱਗ ਰਹੇ ਨੇ ਕਿ NOC candidates ਨੂੰ ਪ੍ਰੋਵਾਈਡ ਨਹੀਂ ਕਰਵਾਈ ਜਾ ਰਹੀ।
ਦੇਖੋ, ਮੈਂ ਜ਼ਿੰਮੇਵਾਰ ਵਿਧਾਇਕ ਹਾਂ ਔਰ ਰਿਕਾਰਡ ਦੇ ਨਾਲ ਗੱਲ ਕਰ ਰਿਹਾ। ਅੱਜ ਵੀ ਸਵੇਰ ਤੋਂ ਸਾਡੇ ਆਦਮਪੁਰ ਹਲਕੇ ਦੀ ਨਿਊਜ਼ ਚੱਲ ਰਹੀ ਹੈ ਔਰ ਮੈਂ ਖੁਦ ਬੀਡੀਓ ਆਫਿਸ ਮੇਰੇ ਘਰ ਦੇ ਬਿਲਕੁਲ ਸਾਹਮਣੇ ਹੈ, ਅਜੇ ਤੱਕ VOTING ਲਿਸਟਾਂ ਨਹੀਂ ਮਿਲੀਆਂ। News18 ਦਾ ਕੋਈ ਪੱਤਰਕਾਰ ਬੇਸ਼ੱਕ ਜਾ ਕੇ ਇਸ ਚੀਜ਼ ਨੂੰ ਵੈਰੀਫਾਈ ਕਰ ਲਵੇ ਔਰ ਉੱਥੇ ਬਹੁਤ ਸਾਰਾ ਮੀਡੀਆ ਵੀ ਆਇਆ ਔਰ ਖਬਰਾਂ ਵੀ ਚੱਲੀਆਂ। ਮੈਂ ਕਹਿੰਦਾ ਐਲੀਗੇਸ਼ਨ ਤਾਂ ਜ਼ਬਾਨ ਨਾਲ ਕਿਹਾ ਜਾ ਸਕਦਾ, ਮੈਂ ਤਾਂ ਸੱਚਾਈ ਦੱਸ ਰਿਹਾ। ਪੂਰੇ ਪੰਜਾਬ ਦੇ ਵਿੱਚੋਂ ਕਾਲ ਆ ਰਹੇ ਨੇ ਕਿ ਐਮਐਲਏ ਸਾਹਿਬ ਸਾਨੂੰ ਕੋਈ NOC ਨਹੀਂ ਦੇ ਰਿਹਾ, ਸਾਨੂੰ ਕੋਈ VOTING ਲਿਸਟਾਂ ਨਹੀਂ ਦੇ ਰਿਹਾ ਹੈ। ਮੈਂ ਰਿਕਾਰਡ ਤੇ ਗੱਲ ਕਰਨੀ ਚਾਹੁੰਦਾ, ਸਾਡੇ ਮਾਨਯੋਗ ਪੰਨੂ ਸਾਹਿਬ ਬੈਠੇ ਨੇ, ਜ਼ਿੰਮੇਵਾਰ ਨੇ ਸਰਕਾਰ ਦੇ ਅੰਦਰ ਨੇ, ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਮੈਂ ਕਲੇਰ ਸਾਹਿਬ ਨੂੰ ਵੀ ਸੁਣਿਆ, ਪੰਨੂ ਸਾਹਿਬ ਹਦਾਇਤਾਂ ਜਾਰੀ ਕਰੋ ਕਿ ਲੋਕਾਂ ਦੇ ਨਾਲ ਇਦਾਂ ਨਾ ਗੱਲ ਕਰੋ। ਤੁਸੀਂ ਚੈੱਕ ਕਰ ਲਓ, ਚਲੋ ਮੇਰੇ ਹਲਕੇ ਦੇ ਅੰਦਰ ਚੈੱਕ ਕਰ ਲਓ, ਮੈਂ ਨਾਲ ਮੀਡੀਆ ਨੂੰ ਲੈ ਜਾਣਾ, News18 ਨੂੰ ਫੋਨ ਕਰੋ, ਮੈਂ ਹੁਣੇ ਉਹਨਾਂ ਨੂੰ ਨਾਲ ਲੈ ਜਾਣਾ। ਮੈਂ ਸੱਚਾਈ News18 ਦੇ ਰਾਹੀਂ ਗਰਾਊਂਡ ਰਿਐਲਿਟੀ ਲੋਕਾਂ ਦੇ ਸਾਹਮਣੇ ਰੱਖ ਦਿੰਨੇ ਆ। ਆਪਾਂ ਝੂਠ ਕਿਉਂ ਬੋਲੀਏ, ਅਸੀਂ ਐਲੀਗੇਸ਼ਨ ਕਿਉਂ ਲਾਈਏ? ਸਰਕਾਰ ਦਾ ਜੇ ਇਸ ਵਕਤ ਕੋਈ ਐਲੀਗੇਸ਼ਨ ਲਗਾਉਣ ਦਾ ਸਮਾਂ ਥੋੜੀ ਹੈ। ਸਾਡੇ ਕੋਲ ਜਿਹੜਾ ਹੈ ਉਹ ਤਾਂ ਵਰਕਰਾਂ ਨੂੰ ਫਾਰਮ ਭਰ ਕੇ ਹੋਰ ਸਾਰਾ ਕੁਝ ਕਰਕੇ ਮੋਟੀਵੇਟ ਕਰਕੇ ਅਸੀਂ ਅਗਲੇ ਨੂੰ ਕਹਿ ਰਹੇ ਹਾਂ ਕਿ ਜਾਓ ਭਾਈ VOTING list ਲਿਆਓ, ਫਾਰਮ ਭਰੋ ਤੇ ਆਪਾਂ ਆਪੋ ਆਪਣੇ ਏਰੀਆ ਹਲਕਿਆਂ ਦੇ ਅੰਦਰ ਜਾਈਏ। ਜੇ ਹੁਣ ਕੱਲ ਦਾ ਦਿਨ ਵਿਚਾਲੇ ਹੈ, ਪਰਸੋਂ ਨੂੰ ਤਾਂ ਇੰਨਾ ਰਸ਼ ਹੋ ਜਾਏਗਾ ਉੱਥੇ, ਫਿਰ ਤਾਂ ਕੁਝ ਹੋਣਾ ਹੀ ਨਹੀਂ ਹੈ।
ਇਹ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਜਾਣਬੁੱਝ ਕੇ ਕੈਂਡੀਡੇਟਸ ਨੂੰ ਇਲੈਕਸ਼ਨ ਲੜਨ ਤੋਂ ਰੋਕਿਆ ਜਾ ਰਿਹਾ ਹੈ, NOC ਨਾ ਦਿੱਤੇ ਜਾਣ ਕਰਕੇ?
ਜੇ ਹਾਲੇ ਤੱਕ VOTING ਲਿਸਟ ਹੀ ਨਾ ਮਿਲੇ, ਤਾਂ ਇਹਦਾ ਮਤਲਬ ਆ ਵੀ ਫਿਰ ਅਸੀਂ ਇਲੈਕਸ਼ਨ ਲੜਾਂਗੇ ਕਿੱਦਾਂ? ਇਹ ਤਾਂ ਗੱਲ ਆਪਾਂ ਮੈਂ ਐਲੀਗੇਸ਼ਨ ਲਾਉਣਾ ਚਲੋ ਇੱਕ ਅਲੱਗ ਗੱਲ ਆ, ਸਾਰਿਆਂ ਨੂੰ ਤੁਸੀਂ ਬਾਕੀਆਂ ਨੂੰ ਵੀ ਦਿਓ, ਸਾਰੀਆਂ ਪਾਰਟੀਆਂ ਵਾਲਿਆਂ ਨੂੰ ਦਿਓ, ਉਹ ਲੈਣ ਆਪਣਾ ਪੈਸਾ ਤਾਰਨ ਜਾਂ ਜੋ ਕੁਝ ਵੀ ਹੈਗਾ ਆਪਾਂ ਉਹ ਸਾਰਾ ਕਰ ਲਈਏ। ਸੋ ਮੇਰਾ ਮਤਲਬ ਹੈ ਕਿ ਸਿਸਟਮ ਇਸ ਤਰੀਕੇ ਦੇ ਨਾਲ ਕੈਪਚਰ ਕਰਕੇ ਰੱਖਿਆ ਹੋਇਆ ਪੂਰੇ ਪੰਜਾਬ ਦੇ ਅੰਦਰ। ਮੈਂ ਇਕੱਲੇ ਆਪਣੇ ਹਲਕੇ ਦੀ ਨਹੀਂ ਗੱਲ ਕਰ ਰਿਹਾ, ਬਹੁਤ ਸਾਰੇ ਕਾਲਸ ਆ ਰਹੇ ਨੇ।
ਕੋਟਲੀ ਜੀ, ਤੁਸੀਂ ਆਪਣੇ ਹਲਕੇ 'ਚ ਕਿਸੇ ਬੀਡੀਪੀਓ ਦਫ਼ਤਰ 'ਚ ਗਏ ਅੱਜ ਜਾਂ ਕੱਲ੍ਹ?
ਮੈਂ ਬਿਲਕੁਲ ਜੀ, ਮੈਂ ਤਾਂ ਹਾਲੇ 10 ਮਿੰਟ ਬਾਅਦ, 5 ਮਿੰਟ ਬਾਅਦ ਤੁਸੀਂ ਮੈਨੂੰ ਲਾਈਨ ਲੈ ਲਿਓ, ਮੈਂ ਆਨਲਾਈਨ ਇਦਾਂ ਗੱਲ ਕਰ ਲਾਂਗਾ ਜੀ, ਮੈਨੂੰ VOTING list ਦਿਓ, ਕਹਿਣਗੇ ਜੀ ਅੱਜ ਲੈਣ ਗਏ ਹੋਏ ਨੇ ਚੰਡੀਗੜ੍ਹ। ਮੈਂ ਝੂਠ ਕਿਉਂ ਬੋਲਾਂ? ਮੈਂ ਲੋਕਾਂ ਦਾ ਨੁਮਾਇੰਦਾ ਹਾਂ, ਮੈਨੂੰ ਸੱਚੀ ਸੁੱਚੀ ਗੱਲ ਕਰਨੀ ਚਾਹੀਦੀ ਹੈ। ਐਲੀਗੇਸ਼ਨ ਕਿਉਂ ਲਗਾਈਏ, ਸੱਚ ਤੇ ਚੱਲੀਏ ਆਪਾਂ। ਇਸ ਕਰਕੇ ਮੈਂ ਤਾਂ ਕਹਿੰਦਾ ਸਰਕਾਰ ਨੂੰ, ਮੈਂ ਤਾਂ ਫਿਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਲਦੀ ਜਲਦੀ ਇਹ ਜੋ ਕੁਝ ਵੀ ਕਿਤੇ ਕੋਈ ਕਮੀ ਪੇਸ਼ੀ ਆ ਇਹਨੂੰ ਦੂਰ ਕਰੋ, ਆਪਾਂ ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਈਏ, ਲੋਕ ਆਪਣਾ ਇਲੈਕਸ਼ਨ ਲੈਣ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਪਰ ਜੇ ਤੁਹਾਡੇ ਕੋਲ ਕੋਈ ਹਾਲੇ VOTING ਲਿਸਟਾਂ ਬਣੀਆਂ ਹੀ ਨਹੀਂ, ਹੋਰ ਕੁਝ ਨਹੀਂ ਹੋਇਆ, ਫਿਰ ਤੁਸੀਂ ਇਲੈਕਸ਼ਨ ਡਿਕਲੇਅਰ ਕਿਉਂ ਕੀਤਾ? ਇਲੈਕਸ਼ਨ ਜਿੰਨਾ ਚਿਰ ਤੁਹਾਡੇ ਕੋਲ ਸਾਰਾ ਕੁਝ ਆ ਜਾਂਦਾ, ਜਦੋਂ ਮਰਜ਼ੀ ਕੋਈ ਵਿਅਕਤੀ ਜਾਵੇ, ਕਿਉਂਕਿ ਕੱਲ ਸਵੇਰੇ ਇਹਦਾ ਮਤਲਬ 11 ਵਜੇ ਤੋਂ ਨੋਮੀਨੇਸ਼ਨ ਸ਼ੁਰੂ ਹੋ ਜਾਂਦਾ, ਤੇ ਜੇ ਅੱਜ ਤੱਕ ਵੀ VOTING list ਨਹੀਂ ਮਿਲ ਰਹੀ, ਫਿਰ ਤਾਂ ਕਿਤੇ ਨਾ ਕਿਤੇ ਦੋਸ਼ ਲਾਉਣਾ ਕਿ ਫਿਰ ਤਾਂ ਸਰਕਾਰ ਇਹਦੀ ਜ਼ਿੰਮੇਵਾਰ ਹੈ।
ਨਹੀਂ ਕੋਟਲੀ ਜੀ, ਹੁਣ NOC ਦੀ ਥਾਂ ਤੇ ਜੋ ਕੈਂਡੀਡੇਟ ਹੈ ਐਫੀਡੇਵਿਟ, ਸੈਲਫ ਡੈਕਲੇਰੇਸ਼ਨ ਫਾਰਮ ਜਮ੍ਹਾਂ ਕਰਵਾ ਸਕਦਾ ਹੈ, ਇਸ ਨੂੰ ਇੱਕ ਵੱਡਾ ਰਿਲੀਫ ਕਿਹਾ ਜਾ ਸਕਦਾ ਹੈ।
ਇਹ ਤਾਂ ਅੱਜ ਆਇਆ, ਇਹ ਤਾਂ ਪਹਿਲਾਂ ਕਰ ਦੇਣਾ ਚਾਹੀਦਾ ਸੀ। ਨਹੀਂ, ਜਦੋਂ ਹੁਣ ਨਹੀਂ ਮਿਲ ਰਹੀ, ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਚਲੇ ਗਈਆਂ, ਰੌਲਾ ਪੈ ਗਿਆ, ਮੀਡੀਆ ਦੇ ਵਿੱਚ ਆ ਗਿਆ, ਫਿਰ ਉਸ ਤੋਂ ਬਾਅਦ ਜਿਹੜਾ ਆ ਉਹ ਨੋਟੀਫਿਕੇਸ਼ਨ ਜਿਹੜੀ ਸੀ ਅੱਜ ਕਾਪੀ ਜਿਹੜੀ ਆ ਉਹ ਪ੍ਰਕਾਸ਼ਿਤ ਹੋਈ ਆ ਤੁਹਾਡੇ ਮੀਡੀਆ ਦੇ ਰਾਹੀਂ ਜਿਹੜਾ ਆ ਉਹ ਦੇਖ ਰਹੇ ਆ। ਇਹਦਾ ਮਤਲਬ ਹੈ ਕਿ ਪ੍ਰੋਸੈਸ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹ ਸਾਰੀਆਂ ਚੀਜ਼ਾਂ ਸਰਕਾਰ ਨੂੰ ਮੁਕੰਮਲ ਕਰਨੀਆਂ ਚਾਹੀਦੀਆਂ ਤਾਂ ਕਿ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਹੁਣ ਇਹਨਾਂ ਦੇ ਬੰਦੇ ਤਾਂ ਹੁਣ ਇਹਨੂੰ ਤਾਂ ਘਰੇ ਲਿਸਟਾਂ ਪਹੁੰਚ ਜਾਣੀਆਂ, ਉਹਨਾਂ ਨੂੰ NOCਆਂ ਵੀ ਘਰੇ ਪਹੁੰਚ ਜਾਣੀਆਂ, ਜਿਹੜੇ ਵਿਚਾਰੇ ਵਿਰੋਧੀ ਵਾਲੇ ਉੱਥੇ ਲਾਈਨਾਂ 'ਚ ਖੜੇ ਨੇ।
ਤੁਹਾਨੂੰ ਲੱਗ ਰਿਹਾ ਕਿ ਜਾਣਬੁੱਝ ਕੇ ਵੋਟਰ ਸੂਚੀ ਨਹੀਂ ਦਿੱਤੀ ਜਾ ਰਹੀ?
ਮੈਂ ਤਾਂ ਕਹਿੰਦਾ ਜੀ ਇਹ ਤਾਂ ਹੁਣ ਸੰਬੰਧਿਤ ਅਧਿਕਾਰੀਆਂ ਨੂੰ ਅਸੀਂ ਕਹਿ ਰਹੇ ਜਾਣ ਬੁੱਝ ਕੇ ਦੇਣਾ, ਤਾਂ ਹੁਣ ਤਾਂ ਸਾਫ਼ ਹੀ ਗੱਲ ਹੀ ਸਾਫ਼ ਹੈ। ਹੁਣ ਮੈਂ ਇਹ ਤੋਂ ਵੱਧ ਕੀ ਕਹਿ ਸਕਦਾ? ਜੇ ਮਿਲ ਹੀ ਨਹੀਂ ਰਹੀ ਤਾਂ ਜੇ ਸਰਕਾਰ ਦੇ ਕੋਲ ਕੁਝ ਹੈਗਾ ਨਹੀਂ ਹੈਗਾ, ਇਹ ਤਾਂ ਸਰਕਾਰ ਦੱਸੇ ਵੀ ਉਹਨਾਂ ਨੇ ਅੰਦਰ ਰੱਖੀਆਂ ਕਿ ਹਾਲੇ ਛਪੀਆਂ ਨਹੀਂ, ਕਿ ਪ੍ਰਿੰਟਿੰਗ ਪ੍ਰੈਸ ਤੇ ਪਈਆਂ ਹਾਲੇ। ਮੈਂ ਸੱਚਾਈ ਦੀ ਗੱਲ ਕਰ ਰਿਹਾ। ਮੈਂ ਤਾਂ ਕਹਿੰਦਾ ਪੰਨੂ ਸਾਹਿਬ ਹੁਣੇ ਹੀ ਹਦਾਇਤ ਕਰਨ ਆ ਜਾਣ ਇੱਥੇ, ਆਪਣਾ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਭੇਜ ਦੇਣ, ਮੈਂ ਵੀ ਬਰਾਬਰ ਖੜ ਜਾਨਾ। ਅਸੀਂ News18 ਤੇ ਲਾਈਵ ਹੋ ਜਾਂਦੇ, ਅਸੀਂ ਕਹਿ ਦਿੰਦੇ ਜੀ ਆਹ ਅਧਿਕਾਰੀ ਬੈਠੇ ਨੇ, ਲਿਆਓ ਜੀ ਦਿਓ ਲਿਸਟ। ਉਹ ਜੋ ਕਹਿਣਗੇ ਤੁਹਾਡੇ News18 ਤੇ ਚਲਾ ਦਿੰਦੇ ਆਪਾਂ। 5 ਮਿੰਟ 'ਚ ਮੈਂ ਪਹੁੰਚ ਜਾਣਾ ਦਫ਼ਤਰ ਦੇ ਵਿੱਚ, ਜੇ ਦੁਬਾਰਾ ਤੁਸੀਂ ਕਹੋ ਤਾਂ ਮੈਂ ਦੁਬਾਰਾ ਚਲੇ ਜਾਣਾ ਉੱਥੇ।
ਜੀ ਜੀ,
ਮੈਂ ਸੱਚੀ ਗੱਲ ਕਰਦਾ, ਮੈਂ ਕਦੇ ਦੋਸ਼ ਕਿਸੇ ਤੇ ਘੱਟ ਲਾਉਂਦਾ ਹੁੰਦਾ, ਹਮੇਸ਼ਾ ਮੈਰਿਟ ਦੇ ਉੱਤੇ ਹੀ ਗੱਲ ਕਰਨੀ ਚਾਹੀਦੀ ਹੈ, ਇਦਾਂ ਨਹੀਂ ਕਰਨਾ ਚਾਹੀਦਾ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੁਖਵਿੰਦਰ ਕੋਟਲੀ ਵਿਧਾਇਕ ਕਾਂਗਰਸ ਦੇ ਸਾਡੇ ਨਾਲ ਜੁੜੇ, ਇਸ ਗੱਲ ਦਾ ਜ਼ਿਕਰ ਕੀਤਾ ਕਿ ਆਪਣੇ ਹਲਕੇ 'ਚ ਵੀ ਕਈ ਬੀਡੀਪੀਓ ਦਫ਼ਤਰ ਨੇ, ਉੱਥੇ ਜੋ ਅਧਿਕਾਰੀ ਨੇ ਉਹ ਦਫ਼ਤਰਾਂ 'ਚ ਬੈਠੇ ਹੀ ਨਹੀਂ ਨੇ, NOCs ਪ੍ਰੋਵਾਈਡਸ ਨਹੀਂ ਕਰਵਾਈਆਂ ਜਾ ਰਹੀਆਂ, ਚੁੱਲ੍ਹਾ ਟੈਕਸ ਦੀ ਰਸੀਦ ਪ੍ਰੋਵਾਈਡ ਨਹੀਂ ਕਰਵਾਈ ਜਾ ਰਹੀ।
ਖੱਜਲ ਖੁਆਰੀ ਕੈਂਡੀਡੇਟਸ ਦੀ ਕੀਤੀ ਜਾ ਰਹੀ ਹੈ। ਇਸ ਤਰੀਕੇ ਨਾਲ ਐਲੀਗੇਸ਼ਨਸ ਜੋ ਨੇ ਲਗਾਏ ਜਾ ਰਹੇ ਨੇ। ਦੂਸਰੇ ਪਾਸੇ ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਗਿਆ ਹੈ ਕਿ NOC ਦੀ ਬਜਾਏ ਹੁਣ ਸੈਲਫ ਡੈਕਲੇਰੇਸ਼ਨ ਜੋ ਫਾਰਮ ਹੈ, ਐਫੀਡੇਵਿਟ ਹੈ, ਉਹ ਜਮ੍ਹਾਂ ਕਰਵਾਇਆ ਜਾ ਸਕਦਾ ਹੈ, ਜਿਸ ਦੇ ਨਾਲ ਖੱਜਲ ਖੁਆਰੀ ਜੋ ਕੈਂਡੀਡੇਟਸ ਦੀ ਉਹ ਘਟੇਗੀ। ਪਰ ਦੂਸਰੇ ਪਾਸੇ ਜੇ ਮੈਂ ਜ਼ਿਕਰ ਕਰਾਂ ਤੇ